ਮੈਂ ਕੀ ਕਰਦੀ ਸਾਡੀ ਬੁੜੀ ਰਾਮਣਾ, ਸਾਡੀ ਬੁੜੀ ਰਾਮਣਾ ਕੀ ਕਰਦੀ ਤੂੰ? ਬੇੜਾ ਬਾਈ ਜਾ, ਸਾਡਾ ਬੇੜਾ ਬਾਈ ਜਾ।
ਤੁਹਾਡੇ ਬੇੜੇ ਪਾਰ ਹੋਣਗੇ, ਘੱਟੋ ਘੱਟ ਮੁੰਡੇ ਤਿੰਨ ਚਾਰ ਹੋਣਗੇ। ਬੀਬਾ ਬਿੰਦਲ ਕੋ ਦੇ ਬੀਬਾ, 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 ਐ ਮਰਾਏਗਾ ਬੀਬਾ, ਮਰਾ ਬਾਬੇ ਕੋ।
ਇੱਥੇ ਲੜ ਗਈ ਬੇ। ਮੇਰੇ ਗੱਲ ਸੁਣ, ਤੇਰੀ ਮਾਂ ਨੂੰ ਦੇਖ ਜਾ ਕੇ, ਉਹਨੂੰ ਚੱਕਰ ਆਈ ਜਾਂਦੇ ਨੇ।
हाँ हाँ
ਜੇ ਹਾਂ ਜੇ ਭਾਗ ਜਾ
ਚੱਕਰ ਆ ਗਏ। ਉਹਨੂੰ ਕਿਹਾ ਸੀ ਵੀ ਤੂੰ ਕੁਛ ਕਰੇਂਗੀ, ਗੱਲ ਨਹੀਂ ਬਾਤ ਨਹੀਂ ਸਮਝਦੇ।
ਬਾਬਾ,
बीबा तुमको बोला दी बाबे को मराएगा, बाबे को मराएगा, वही काम हो गया।
ਤੂੰ ਲੰਘ ਜਾ, ਲੰਘ ਜਾ। ਜੇ ਤੂੰ ਨਾ ਗਿਆ ਮੈਂ ਮਰ ਜੂ, ਤੇਰੀ ਕੱਟ ਜੀ ਤੇਰੀ ਰਾਂਦ ਇਹ ਜਿਹੀ।
ਆਉਣਗੇ ਤਾਂ ਹੈਗੇ, ਇੱਧਰ ਹੀ ਆਉਣਗੇ, ਮੈਨੂੰ ਪੱਕਾ ਪਤਾ, ਕਿਤੇ ਨਹੀਂ ਜਾਂਦੇ ਹੋਰ ਉਹ।
ਕਿਸੇ ਪਾਸੇ ਨਹੀਂ ਦੀਂਦੇ ਹੈਗੇ। ਬੇ ਭਾਈ ਤੂੰ ਬਹਿ ਜਾ, ਤੇਰੇ ਕੀ ਪੈਰ ਚ ਪੌੜੀ ਆ ਗੱਲਾਂ ਕੋਈ ਆ ਕਿ ਮੈਨੂੰ
ਬਾਈ
ਨਾ ਚਾਚੀ, ਹੁਣ ਤਾਂ ਭੋਰੇ ਵਾਲੀ ਕੰਮ ਹੋ ਰਿਹਾ ਮੇਰਾ ਤਾਂ।
ਨਾ। ਤੈਨੂੰ ਕਿਹਨੇ ਕਿਹਾ ਤੇ ਤੈਨੂੰ ਪੱਕੇ ਬੰਦੇ ਨੇ ਕਿਹਾ ਸੀ ਇੱਧਰ ਲੰਗੇ ਨੇ?
ਮਹਾ ਚਾਚੀ ਜਮਾ ਪੱਕੇ ਬੰਦੇ ਨੇ ਕਿਹਾ ਵੀ ਕੌਰੀਆਂ ਕਨੀ ਗਏ ਨੇ, ਆ ਕੌਰੀਆਂ ਵਾਲੀ ਰਸਤਾ ਆਉਣਗੇ।
ਬੀਬੀਏ ਨਹੀਂ ਆਉਂਦੇ ਹੈਗੇ, ਉਹ ਤਾਂ ਉੱਪਰੋਂ ਆਏ ਸੀ, ਉੱਪਰ ਹੀ
ਹਾਂ
ਉਹ ਤੂੰ ਟਿਕ ਜਾ ਨੀ, ਉੱਪਰ ਦੀ ਲੱਗਦੀ ਮੈਂ ਤੇਰੇ ਨਾਲ ਮੈਂ ਜੂਤ
ਬਾ ਕੇ। ਬੀਬੀਏ
ਬੋਲ, ਅਗਲੇ ਦਾ 7 ਲੱਖ ਗਿਆ।
ਫੇਰ ਦੂੰ ਤੇਰੇ ਨਾਲੇ। ਮੈਂ ਨਹੀਂ ਸਮਝਣਾ ਵੀ ਤੂੰ ਇਹਦੀ ਨੂੰਹ ਆ ਜਾਂ ਕੁਛ ਹੋਰ ਆ।
ਹਾਂ ਮੈਂ ਫਿਰ ਮੈਂ
ਹਾਂ 7 ਲੱਖ ਰੁਪਇਆ ਗਿਆ ਅਗਲੇ ਦਾ।
ਨਾ ਬਈ ਚਾਚੀ, ਤੂੰ ਰੌਲਾ ਕਿਉਂ ਪਾਉਂਦੀ ਸੀ?
ਮੈਂ ਤਾਂ ਹੀ ਪਾਉਂਗੀ ਰੌਲਾ।
ਐ ਕਿਵੇਂ ਪਾਏਂਗੀ ਤੂੰ ਰੌਲਾ?
ਕਿਉਂ
ਤੈਨੂੰ ਕਹਿਣ ਲੱਗ ਰਿਹਾ 10,000 ਆ ਤੂੰ ਮੇਤੋਂ ਲੈ ਲਈ।
ਲੈ 10,000 ਦੇ ਕਰ ਦੇਵੇਂਗਾ? 10,000 ਰੁਪਇਆ ਲਿਆ, ਉਹਦੇ ਨਾਲ ਦੀ ਸਾਈਕਲ ਲਿਆ ਕੇ ਦੇ ਸਾਨੂੰ। ਮੇਰਾ ਮੁੰਡਾ ਘਰੋਂ ਕੱਢ ਦੂਗਾ ਮੈਨੂੰ, ਗਾਂ ਦੇਣ ਲੱਗ ਰਹੇਗਾ।
ਆਹੋ
ਆਹੋ
ਕੋਈ ਨਹੀਂ ਆ ਰਿਹਾ ਹੈਗਾ,
ਹਾਏ ਵੇ ਬੜਾ ਪੰਗਾ ਛੜਾ, ਕੋਈ ਨਹੀਂ ਦਾ ਹੈਗਾ ਭਾਈ।
ਕੋਈ ਦੀਦਾ ਤਾਂ ਹੈ ਨਹੀਂਗਾ ਕਿਸੇ ਪਾਸੇ।
ਮੈਨੂੰ ਤਾਂ ਹੈ ਉਹੀ ਲਾਰਾ ਲਾ ਕੇ ਕਹਿੰਦਾ ਇੱਧਰ ਗਏ ਨੇ, ਇੱਧਰ ਗਏ ਨੇ, ਕਿਹੜਾ ਗਏ ਨੇ ਕਿਸੇ ਪਾਸੇ ਉਹ।
ਨਾ ਨਾ ਚਾਚੀ, ਲਾਰੇ ਵਾਲੀ ਗੱਲ ਨਹੀਂ ਹੈਗੀ। ਦੇਖ, ਜੇ ਤੈਨੂੰ ਮੈਂ ਲੈ ਕੇ ਆਇਆ, ਕੁਛ ਨਾ ਕੁਛ ਤਾਂ ਹੱਥ ਆਪਣੇ ਲੱਗੂ, ਚਾਹੇ ਵੱਡਾ ਬਾਬਾ ਹੱਥ ਲੱਗੇ, ਚਾਹੇ ਕੋਈ ਛੋਟਾ ਬਾਬਾ ਹੱਥ ਲੱਗੇ, ਚਾਹੇ ਲੱਗਣ ਤਿੰਨੇ ਹੱਥ,
ਕੁਛ ਨਹੀਂ
ਵੇ
ਹੱਥ ਦਾ ਕੁਛ ਨਾ ਕੁਛ ਲੱਗੂ।
ਮੇਰੇ ਪਿਓ ਦਾ ਸਾਲਾ ਕੋਈ ਤਾਂ ਮਿਲ ਜੇ ਮੈਨੂੰ।
ਆਊਗਾ ਭੈਣ ਦਾ ਖਸਮ ਜਿਹੜਾ ਮਰਜ਼ੀ ਆਵੇ, ਮੈਂ ਤੈਨੂੰ ਕਹਿਤੀ ਗੱਲ ਆ।
ਬੀਬੀਏ, ਬਾਬੇ ਨੂੰ ਗਾਲਾਂ ਨਹੀਂ ਦੇਈਦੀਆਂ ਹੁੰਦੀਆਂ।
ਮੈਂ ਤਾਂ ਚਾਚੀ ਤੈਨੂੰ ਐ ਕਹਿਣਾ, ਟਕਿਆਈ ਰੱਖ, ਸਭ ਕੁਛ ਮਿਲੂਗਾ।
ਮੈਂ ਟਕਿਆਈ ਹੁਣ ਕਿੰਨੀ ਕੁ ਰੱਖਾਂ ਮੇਰਾ, ਕਿੰਨੀ ਕੁ ਟਕਿਆਈ ਰੱਖਾਂ? ਮੇਰਾ ਤਾਂ ਨਾ ਖੂਨ ਵਾਲਾ ਦੇ ਰਹੇਗਾ ਵੀ ਫੜ ਲਾ ਉਹਨਾਂ ਨੂੰ ਬਾਬਿਆਂ ਨੂੰ, ਕਿੱਥੇ ਹੈਗੇ ਨੇ ਕੰਜਰ।
ਓਏ ਆਉਣਗੇ ਕੋਈ ਨਹੀਂ, ਤੈਨੂੰ ਮੌਕਾ ਦੇਵਾਂਗੇ, ਜਦੋਂ ਆ ਕੇ ਕੋਈ ਨਹੀਂ ਫਿਰ ਫੜਾਂਗੇ ਉਹਨਾਂ ਨੂੰ ਤਾਂ, ਫਿਰ ਫੜ ਕੇ ਜੁੰਡੇ ਜਾਂਡੇ ਪੱਟਾਂਗੇ ਸਮਾਰ ਕੇ ਐਨ।
ਮਗਰ ਸਾਰੇ ਰੁਪਈਏ ਖੋਲਾਂਗੇ, ਰੁਪਈਏ ਵੀ ਹੋਣਗੇ ਉਹਨਾਂ ਲਵੇ, ਜਿਹੜੀ ਕੋਈ ਚੀਜ਼ ਹੋਈ ਉਹ ਵੀ ਖੋਲੀ।
ਹਾਂ ਹੋਣਗੇ, ਇਹਨਾਂ ਮੈਨੂੰ ਪਤਾ ਹੋਣਗੇ ਰੁਪਈਏ ਤਾਂ, ਖਾਲੀ ਤਾਂ ਨਹੀਂ ਹੁੰਦੇ ਉਹ।
ਹਾਂ ਹੋਣਗੇ।
ਲੈ ਉਹ ਤਾਂ ਕਿਤੇ ਜੇਬ 'ਚ ਹੀ ਲੈ ਕੇ ਫਿਰਨਗੇ ਪੈਸੇ ਬੀਬੀਏ।
ਹੋਰ
ਨਹੀਂ ਨਹੀਂ, ਪਤਾ ਕੀ,
ਤੈਨੂੰ ਦੱਸ ਕੇ ਗਏ ਨੇ?
ਇਹ ਯਾਦ ਨਹੀਂ ਸੈੜ ਲੈਂਦੀ ਬਾਬਿਆਂ ਦੀ ਕੁਛ,
ਇਹ ਜ਼ਿਆਦੇ ਲੈਂਦੀ ਆ ਬਾਬੇ ਨੇ, ਪਤਾ ਨਹੀਂ ਕੀ ਖਵਾਇਆ ਬਾਬੇ ਨੇ ਇਹਨਾਂ ਨੂੰ।
ਉਹੀ ਤਾਂ ਮੈਂ ਕਹਿਣਾ।
ਉਹ ਖਵਾਇਆ ਕੁਛ ਨਹੀਂ ਬਾਈ, ਉਹ ਵਿਚਾਰੇ ਸਿਰਫ ਘੁੱਟ ਪਾਣੀ ਦਾ ਪੀ ਕੇ ਗਏ ਨੇ, ਹੋਰ ਕੀ ਹੋ ਗਿਆ ਤੁਹਾਨੂੰ?
ਹਾਂ ਕੀ ਬੂ ਮੈਂ ਮਰ ਜਾ।
ਹੈ ਬੇ, ਆ ਕੌਣ ਆ ਗਏ ਵੇ ਭਾਈ?
ਹਾਂ, ਇਹ ਚ ਗੱਡੀ ਤਾਂ ਨਹੀਂ ਹੈਗੇ ਬਾਬੇ ਕਿਤੇ? ਨਾ ਨਾ, ਇਹ ਤਾਂ ਊਂ ਨਾ ਨਾ
ਨਾ, ਬਾਬੇ ਦਾ ਕੋਈ ਨਹੀਂ ਹੈਗੇ ਭਾਈ, ਇਹ ਤਾਂ
ਨਾ ਇਹ ਚ ਬਾਬੇ
ਨਾ, ਇਹ ਤਾਂ ਹੋਰ ਆ।
ਲੋਕ ਆਪਾਂ ਨੂੰ ਦੇਖ ਦੇਖ ਟੱਪਦੇ ਨੇ ਵੀ ਪਤਾ ਨਹੀਂ ਕੌਣ ਨੇ, ਕਾਹ ਤੋਂ ਬੈਠੇ ਨੇ ਉਰੇ।
ਨਹੀਂ ਹੈਗੇ। ਹੋਰ ਐ ਬੈਠੀਆਂ ਬੇਇੱਜ਼ਤੀ ਕਰਾਈ।
ਚੱਲ ਕੋਈ ਨਹੀਂ, ਕੋਈ ਨਹੀਂ।
ਚਲੋ ਘਰ ਨੂੰ ਚੱਲੀਏ।
ਓ ਬਹਿ ਜਾ, ਬਹਿ ਜਾ, ਬਹਿ ਜਾ, ਆਉਣਗੇ ਆਉਣਗੇ ਆਉਣਗੇ
ਹਾਂ,
ਬੀਬੀ ਮੇਰੀ ਗੱਲ ਸੁਣ, ਆਪਾਂ ਕਾਹਨੂੰ ਮਾਰ ਫਿਰੀ ਜਾਂਦੇ ਆ?
ਆਉਣਗੇ।
ਇਹਦਾ 6 ਲੱਖ ਰੁਪਏ ਤਾਂ ਆਪਣੇ ਕਰਕੇ ਆਪਾਂ ਨੂੰ ਨਾਲ ਲਈ ਫਿਰਦਾ।
ਫਿਰ ਜਾ ਵਗ ਜਾ ਭਾਈ, ਤੂੰ ਵਗ ਜਾ, ਜਾ ਵਗ ਜਾ ਘਰੇ।
ਕਿਆ ਮੇਰੀ ਬੀਬੀ ਨਾਲ ਜਾਊਗੀ।
ਬਣੇ ਬੀਬੀ ਨਾਲ ਜਾਊਗੀ, ਬੀਬੀ ਨਾਲ ਜਾਊਗੀ।
ਬੀਬੀ ਬੋਲਦਾ ਕਿ ਮੈਂ ਢਿੱਡਲ ਜਿਹਾ।
7 ਲੱਖ ਰੁਪਇਆ। ਨਹੀਂ, ਚੁੱਪ ਕਰ ਜਾ, ਪਣੋ ਚੱਕ ਕੇ ਨਾਲੇ ਚ ਡੇਗ ਦੂੰਗੀ ਥੱਲੇ। ਚੁੱਪ ਕਰ ਜਾ, ਜਾਣਦੇ ਤੂੰ ਨਾ ਮੇਰਾ ਦਿਮਾਗ ਚੱਕ, ਤੈਨੂੰ ਮੈਂ ਦੱਸਾਂ ਗੱਲ। ਭੌਂਕੀ ਜਾਨੀ ਹੈਗੀ, ਖੜਦੀ ਨਹੀਂ ਹੈਗੀ, ਨਾ ਨੁਕਸਾਨ ਕਰਾਤਾ।
ਚਾਚੀ ਇਹਨੂੰ ਚੁੱਪ ਕਰਾ ਲਾ।
ਚੁੱਪ ਆ ਭਾਈ, ਜੇ ਬੋਲੂਗੀ ਹੁਣ
ਹਾਂ, ਇਹ ਤੋਂ ਪਹਿਲਾਂ ਮੇਰਾ ਗੁੱਸਾ ਇਹਦੇ ਉੱਤਰੇ,
ਕੋਈ ਨਾ।
ਐਵੇਂ ਕਿਵੇਂ ਉਤਰੇ ਭਾਈ ਆਪਣੀ ਤੀਵੀਂ ਤੇ?
ਇਹਨੂੰ ਚੁੱਪ ਕਰਾ ਲਾ। ਫਿਰ ਤੂੰ ਬੋਲਦੀ ਕਿਵੇਂ ਤੂੰ ਫਿਰ ਹੈ?
ਆਪਣੀ ਤੀਵੀਂ ਤੇ ਜਾ ਕੇ ਗੁੱਸਾ ਲਈ, ਮੇਰੇ ਤੇ ਕਾਹਤੋਂ ਲਾਏਗਾ?
ਉਹਦਾ ਜਾਰੀਆ ਹੈ ਨਹੀਂ ਉਰੇ ਤਾਂ।
ਯਾਰ ਯਾਰ ਉਹੋ ਜੀ ਇਹਦੀ ਬੁੜੀ ਆ ਬੋਲਦੀ, ਉਹੋ ਜਿਹੀ ਇਹ ਬੋਲੀ।
ਤੂੰ ਹਟਦੀ ਨੀ, ਚੁੱਪ ਨਹੀਂ ਕਰਦੀ, ਚੁੱਪ ਕਰਦੀ ਨਹੀਂ, ਚੁੱਪ ਚੁੱਪ ਨਹੀਂ ਕਰਦੀ ਮੈਂ ਕਿਹਾ ਤੂੰ ਹੈਂ ਦੁਬਾਰੇ ਬੋਲੀ।
ਬੀਬੀ ਫਿਰ ਮੈਨੂੰ ਕਾਹਤੋਂ ਕਹੀ ਜਾਂਦੀ? ਮੈਂ ਕਿਹਾ,
ਮੇਰੇ ਨਹੀਂ ਬਾਬੇ ਕੁਛ ਲੱਗਦਾ। ਕਰ ਚੁੱਪ, ਕਰ ਚੁੱਪ, ਕਰ ਚੁੱਪ, ਥੱਲੇ ਲੈ।
ਨਾ ਨਾ ਚਾਚੀ, ਨਾ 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 ਚਾਚੀ, ਨਾ ਨਾ ਨਾ।
ਆਹ ਦੇ ਲਾ, ਅਸਾਂ ਝੋਟਾ ਜਿਹਾ ਇਹਦੇ ਕਰਕੇ ਹੋ ਰਿਹਾ ਸਾਰਾ ਕੁਛ।
ਨਹੀਂ ਚਾਚੀ,
ਹਾਂ
ਤੂੰ ਪਿੱਛੇ ਦੇਖ ਇੱਧਰ। ਹਾਂ ਲੈ ਸਕੂਟਰੀ ਆ ਰਹੀ ਆ।
ਹਾਏ ਬਾਬਾ ਜੀ, ਹਾਏ ਹਾਏ ਬੀਬੀ, ਬੀਬੀ,
ਬਾ ਇਹਦੇ ਐ ਕਰ ਚਾਚੀ, ਐ ਕਰ, ਇੱਧਰ ਆ ਜਾ, ਇੱਧਰ ਆ ਜਾ।
ਬਾਬੇ ਜੀ ਦੀ ਬੱਚੀ, ਚੱਲ ਐ ਕਰ, ਆਪਾਂ ਲੁਕ ਜਾ, ਲੁਕ ਜਾ, ਲੁਕ ਜਾ।
ਹਾਏ ਮੇਰੇ ਬਾਬੇ ਨੇ ਚਾਹ ਭੱਜ।
ਓਏ
ਤੇਰਾ ਬਜੇ ਬੇੜਾ, ਤੇਰਾ ਬਜੇ ਬੇੜਾ ਤੇਰਾ, ਬਾਬੇ ਦੀ ਬੱਚੀ, ਬੈਠ ਉਰੇ।
ਹਾਏ ਬੀਬੀ, ਬੀਬੀ ਮੇਰੀ ਚੱਪਲ ਕਰ ਗਈ।
ਉਹ ਰਹਿ ਜਾਣ ਚੱਪਲ ਉਰੇ ਬਾਈ।
ਹਾਏ ਬਾਬਾ ਜੀ ਦੇ ਮੈਂ ਤਾਂ ਚਰਨੀ ਪਾਉਂਗੀ।
ਇੱਧਰ ਹੀ ਬਹਿ ਜਾ।
ਜੈ ਸੰਤਾਂ ਦੀ।
ਤੇਰੇ ਚਰਨੀ, ਤੇਰੇ ਤੈਨੂੰ ਚਰਨੀ ਮੈਂ ਪਾਉਣੀ ਆ ਤੈਨੂੰ। ਹੈ ਚੁੱਪ ਕਰ, ਚੁੱਪ, ਮੂੰਹ ਬੰਨ ਕੇ ਨਾ ਇੱਧਰ ਦੇਖ ਪੈ ਦੇ ਵਿੱਚ।
ਬਾਬੇ, ਓ ਬਾਬੇ,
ਬਾਬਾ, ਬਾਬਿਆਂ ਨੇ ਪਾਈ ਫੇਰੀ,
ਫੇਰੀ
ਆ ਦੇਖ, ਆ ਦੇਖ।
ਦੇਖ ਲੈ
ਜੂਨ ਬਦਲ ਦੇਣਗੇ ਤੇਰੀ,
ਆ ਜੂਨ
ਬਾਬਿਆਂ ਨੇ ਪਾਈ ਫੇਰੀ।
ਫੇਰੀ ਜੂਨ ਬਦਲ ਦੇਣਗੇ ਤੇਰੀ।
ਦੇਖ ਨਾ, ਤੇਰੀ ਕਿਹੜਾ ਬਦਲੀ ਨਹੀਂ, ਤੇਰੀ
ਓਏ
ਜੈ ਬਾਬਿਆਂ ਦੀ।
ਬਦਲ।
ਓ ਬਾਬੇ, ਉਰੇ ਕੌਣ ਦੇਖਦਾ?
ਹਾਂ, ਜੇ ਖੜਨਗੇ ਉਰੇ ਫੇਰ ਆ ਕਿਤੇ ਨਾ ਹੀ ਖੜਨਾ।
ਉਰੇ ਦਾ ਜਿਹੜਾ ਮਰਜੀ ਗਾਈ ਚੱਲ ਤੂੰ।
ਬਾਬੇ ਦਮ ਲੈ ਉਰੇ ਯਾਰ, ਇੱਧਰ ਨੂੰ ਕਰ ਮਾੜੀ ਜਿਹੀ ਗੱਡੀ ਕਹਾਂ ਨੂੰ ਆਪਣੀ।
ਹਾਂ, ਲਾਇਆ ਸ਼ੌਂ ਜੀ ਵਧੀਆ। ਓਏ ਉਰੇ ਜੇ ਸੱਟਾ
ਅੱਧਾ ਬਹੁਤ ਖਾ ਲਿਆ ਆਪਣਾ ਸਮਾਨ ਯਾਰ, ਢਿੱਡ ਭਰ ਗਿਆ ਮੈਂ ਕਿਹਾ ਮੇਰਾ ਤਾਂ।
ਨਜ਼ਾਰਾ ਆ ਗਿਆ ਹਨਾ। ਹੋਰ ਦੇਖ ਲੈ ਪਾਈਏ ਕਿਸੇ ਦੇ ਸੁਰਮਾ, ਦੇਖ ਦੇਖ ਲੰਘਦੇ ਨੇ।
ਬਾਬੇ ਮੈਂ ਤੈਨੂੰ ਐਂ ਕਹਿਣਾ ਯਾਰ, ਆਪਾਂ ਨਹੀਂ ਕਹਿੰਦੇ ਜਿਹਦੇ ਘਰੇ ਆਪਾਂ ਹੋਲੇ ਤੇ ਸਾਈਕਲ ਜੀ।
ਹਾਂ, ਉਹ ਚੂਹੀ ਦੇ।
ਹਾਂ, ਉਹ ਐ ਨਹੀਂ ਗੱਲਾਂ ਕਰਦੇ ਸੀ, ਕਹਿੰਦੇ ਸਾਡੀ ਬੁੜੀ ਹਰਾਮਣਾ, ਜੇ ਆਪਾਂ ਉਹਦੀ ਬੁੜੀ ਨੂੰ ਮਾਂਜੀਏ
ਅੱਛਾ, ਹੋਈ ਜਾਵੇ ਫਿਰ ਮਾਂਜ ਦਾਂਗੇ। ਬੁੜੀਆਂ ਰਾਮਣੇ ਆਪਾਂ ਨੇ ਸਾਰੀਆਂ ਸਿੱਧੀਆਂ ਕਰੀਆਂ ਨੇ ਅੱਜ ਤੱਕ।
ਤੂੰ ਹਰਾਮਣ ਕਹਿੰਦੀ ਤੀ। ਮੈਂ ਨਹੀਂ ਕਿਹਾ ਬੁੱਢੀਆਂ।
ਉਹਦੇ ਪਾ ਲਾਂਗੇ ਸੁਰਮਾ ਹੈ।
ਹਾਂ, ਇਹੋ ਜਿਹਾ ਪਾਵਾਂਗੇ, ਯਾਦ ਰੱਖਾਂਗੇ ਦਿਨਾਂ ਤੱਕ।
ਚੱਲ ਫਿਰ ਮੈਂ ਜਾਂਦੇ, ਤੁਸੀਂ ਮੇਰੇ ਮੰਗ ਆ ਜਾਓ ਚੰਗਾ।
ਉਹ ਦੇਖੀਏ ਕੋਈ
ਹਾਂ, ਤੁਸੀਂ ਆਈਆਂ ਜਾਓ, ਮੇਰੇ ਸੁਰਮਾ
ਦੇਖ ਲੈ ਜੇ ਕੋਈ ਮੁਰਗਾ
ਉਹ
ਪਵਾ ਦਿਓ ਚੰਗਾ।
ਫਸਦਾ ਹੈ।
ਹੈ ਨਹੀਂ ਕੋਈ ਮਰਿਆਰਾ, ਉਹ ਤਾਂ ਹੈ ਨਹੀਂ ਕੋਈ
ਚਲ ਨਜ਼ਾਰਾ ਆ ਗਿਆ ਨਾ ਫਰੀ ਦਾ ਖਾਣ ਚ, ਹੈਨਾ?
ਪੂਰਾ ਫੁੱਲ। ਅੰਮਾ ਹੀ ਆ ਗਈ।
ਮਹਾਰਾਜ ਬਾਬਾ ਜੀ,
ਜੈ ਸੰਤਾਂ ਦੀ ਭਾਈ ਬੀਬਾ।
ਤਾਂ ਨਹੀਂ ਜਾਇ। ਉਹ ਕਿਉਂ ਛੇੜਦਾ ਖਾਗੜ ਜੀ ਨੂੰ?
ਸੁਰਮਾ ਪਾਉਣਾ ਬੀਬਾ, ਸੁਰਮਾ।
ਬਾਬਾ ਜੀ ਸੁਰਮਾ ਪਾਉਂਦੇ ਤੁਸੀਂ?
ਹਾਂ ਭਾਈ, ਸੁਰਮਾ ਪਾਉਣੇ ਬਾਬੇ, ਸੁਰਮਾ ਪਾਉਣੇ, ਠੰਡਾ ਹੀ ਅੱਖਾਂ ਠੰਡਾ ਕਰਦੇ ਪੂਰੀਆਂ।
ਕਿਹਾ ਜਿਹਾ ਪਾਉਂਦੇ ਬਾਬਾ ਜੀ ਸੁਰਮਾ?
ਹਾਂ
ਠੰਡੀਆਂ ਕਰ ਦਿੰਦੀ ਅੱਖਾਂ,
ਹਾਂਜੀ ਹਾਂਜੀ,
ਹਾਂ।
ਜਮਾਂ ਠੰਡੀਆਂ।
ਪੂਰੀਆਂ ਜੀ।
ਅੱਛਾ,
ਭਗਤਾ ਕਰ ਸੁਰਮਾ ਕਿੱਥੇ
ਓਏ ਆ ਕੀ ਹੋ ਗਿਆ ਓਏ?
ਤੈਨੂੰ ਕਰਦੇ ਠੰਡਾ, ਤੈਨੂੰ ਕਰਦੇ ਨਾ।
ਓਏ ਭਗਤ, ਇਹ ਕੀ ਹੋ ਗਿਆ?
ਕੀ ਕਹਿੰਦਾ ਤੀ? ਕਹਿੰਦਾ ਕਹਿੰਦਾ ਨਾ ਕੀ ਕਹਿੰਦਾ ਤੀ?
ਓਏ ਓਏ, ਸਿੱਟ ਲੈ,
ਕਹਿੰਦਾ ਸਾਡੀ ਬੁੜੀ ਰਾਮਣਾ, ਸਾਡੀ ਬੁੜੀ ਰਾਮਣਾ। ਕੀ ਕਹਿੰਦਾ ਤੀ ਤੂੰ? ਬੇੜਾ ਬਾਈ ਜੇ, ਸਾਡਾ ਬੇੜਾ ਬਾਈ ਜੇ, ਸਾਡਾ ਬੇੜਾ ਬਾਈ। ਕੀ ਕਹਿੰਦਾ ਤੀ? ਕੀ ਕਹਿੰਦਾ?
ਤੈਨੂੰ ਤਾਂ ਨਹੀਂ ਮੈਂ ਛੇੜਾ।
ਖੜ ਜਾ ਨਾ, ਕੀ ਕਹਿਣਾ ਤੀ, ਕੀ ਕਹਿਣਾ ਤੀ ਕੰਜਰ, ਕੀ ਕਹਿਣਾ ਤੀ ਮੈਨੂੰ, ਕੀ ਕਹਿਣਾ ਤੀ?
ਓਏ ਤੇਰੀ ਉਹ ਬਾਬੇ ਪੰਨੇਗਾ।
ਖੜ ਜਾ, ਤੇਰਾ ਬੇੜਾ ਪੈ ਜਾ ਤੇਰਾ।
ਓਏ ਓਏ
ਤੇਰਾ
ਬਇਆ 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 ਬਤਾ ਜਾ ਬਤਾ ਜਾ ਬਤਾ।
ਨਹੀਂ ਚਾਚੀ,
ਭੱਜ ਗਏ।
ਬੀਬੀ ਐਡੀ ਵਾ ਹੱਟੀ ਕੱਟੀ ਹੈਗੀ, ਤੂੰ ਫੜ ਨਹੀਂ ਸਕਦੀ ਬਾਬਿਆਂ ਨੂੰ?
ਮੈਨੂੰ ਐ ਦੱਸ।
ਹਾਂ, ਤੂੰ ਸੁਰਮਾ ਹੋਰ ਪਵਾ ਲਾ ਤੇਰੇ ਪਤੰਦਰਾਂ ਤੋਂ।
ਉਹ ਫੜਾ ਸਾਂਭ ਲਾ, ਉਹ ਛੱਡ ਗਿਆ ਇੱਥੇ ਹੀ।
ਚੁੰਨੀਆਂ ਲਿਆ ਕਰਾਂਗੇ ਇਹਨਾਂ ਦੀਆਂ, ਦੋ ਚੁੰਨੀਆਂ ਬਣ ਗਈਆਂ ਹੋਰ ਨਹੀਂ ਜੇ।
ਆ ਜਾਓ ਇੱਧਰ, ਆ ਜਾਓ ਹੁਣ, ਆ ਜਾਓ।
ਬਾਬੇ ਬੜੇ ਫਸੇ।
ਹਾਏ ਵੇ ਕਦ ਲੰਗੀ ਦੀ ਵੇ, ਮੇਰਾ ਤਾਂ ਪੈਰ ਦੁਖਣ ਲੱਗ ਗਿਆ ਵੇ, ਮਰ ਜਾਣਿਆ
ਨਾ ਚਾਚੀ, ਉਧਰ ਨੂੰ ਕਿਉਂ ਲੰਘੀ ਪਰਾਂ ਨੂੰ? ਤੂੰ ਆਉਣ ਸਾਰ ਦਾ ਲਾਫੜਾ ਪੇਟ ਕਰਨੀ ਤੂੰ ਉਹਨਾਂ ਦੀ।
ਵੇ। ਮੈਂ ਦੇਖਦੀ ਤੀ ਆ ਰਹਿ ਗਿਆ ਪਰ ਨਾ ਉਹਨਾਂ ਦਾ ਹੱਥ 'ਚ ਮੇਰੇ
ਕੱਲੇ ਭਰਨੇ ਦਾ ਕੀ ਕਰੇਗੀ ਚਾਚੀ, ਮੈਨੂੰ ਐ ਦੱਸ ਹੈ?
ਟੱਪ ਗਏ ਬਈ, ਟੱਪ ਗਏ ਹੱਥ।
ਹਾਏ ਹਾਏ,
ਆ ਦੇਖ ਲੈ, ਇਹਨੇ ਕਿਹਾ, ਕਹਿੰਦੀ ਸਾਡੀ ਬੁੜੀ ਹਰਾਮਣਾ, ਦੇਖ ਲੈ ਸਾਡੀ ਬਹੂ
ਬੀਬੀ
ਹਾਂ ਦੇਖ ਲਾ,
ਵੇ।
ਇਹ
ਐ ਕਰ ਚਾਚੀ, ਲਾ ਇਹਦੇ ਨਾ ਭਾਈ, ਤੂੰ ਮਾੜਾ ਕਿਵੇਂ ਬੋਲਦੀ ਆ?
ਉਹ ਬਾਬੇ ਦਾ, ਉਹ ਬਾਬੇ ਦਾ ਪਖੰਡੀ ਬਾਬੇ ਨੇ, ਮੈਂ ਕੁਛ ਨਹੀਂ ਕਿਹਾ ਬੀਬੀ, ਉਹ ਜਾਣ ਕੇ ਕਰਦੇ ਨੇ।
ਹਾਏ ਵੇ,
ਚਾਚੀ ਤਾਂ ਸਾਲੇ ਕਹੇ ਜੇ ਪਦੇ ਗਧਿਆਂ ਵਰਗੇ ਤੇ ਹੱਥੋਂ ਦੇ
ਹਾਏ ਹਾਏ, ਉਹ ਦੇਖ ਸਾਂਟ ਵਰਗਾ ਪਿਆ ਸੀ।
ਐ ਐ ਐ ਉਹਦੇ ਦਾ ਲੈ ਕੇ ਨਾ।
ਬੀਬੀ ਉਹ ਛੋਟੇ ਬਾਬੇ ਨੇ ਮੇਰੇ ਬਹੁਤ ਮਾਰੀਆਂ,
ਹੋਰ ਪਵਾਲਾ ਸੁਰਮਾ ਹੈ, ਹੋਰ ਪਵਾਲਾ ਸੁਰਮਾ ਤੂੰ, ਹੋਰ ਪਵਾਲਾ ਸੁਰਮਾ ਹੈ।
ਉਹ ਨਾ ਨਾ ਚਾਚੀ, ਨਾ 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 ਪਰਾਂ ਹੋ ਭਾਈ, ਪਰਾਂ ਉੱਥੇ ਬੈਠ ਕੋਈ ਤੂੰ ਪਰਾਂ ਹੋ ਤੂੰ।
ਕਹਿੰਦੀ ਸਾਡੀ ਬੁੜੀ ਹਰਾਮਣਾ ਨਾ, ਬੁੜੀ ਸੋਹਣੇ ਦੱਸ ਕੀ ਸੱਲ ਕਰਦੀ ਆ ਹੈ।
ਮੈਂ ਤਾਂ ਕੁਛ ਨਹੀਂ ਕਿਹਾ।
ਚਾਚੀ ਮੇਰੀ ਗੱਲ ਸੁਣ, ਆਪਦੇ ਜਵਾਕਾਂ ਦੇ ਗੁੱਸਾ ਨਾ ਕੱਢ ਹੁਣ। ਦੇਖ ਜਵਾਕ ਦੇ ਗੁੱਸਾ ਕਿਉਂ ਕੱਢਦੀ ਆ ਤੂੰ?
ਮੈਂ ਹੋਰ ਕੀ ਤੇ ਗੁੱਸਾ ਕੱਢਾਂ?
ਕੋਈ ਨਹੀਂ, ਕਦੇ ਫੇਰ ਵੀ ਫਸਣਗੇ ਮੇਰੇ ਸਾਲੇ ਉਹ ਆਪਾਂ ਨੂੰ।
ਹਾਏ ਦਮ ਚੜ ਗਿਆ।
ਚੱਲ ਕੋਈ ਨਹੀਂ ਚਾਚੀ, ਬਹਿ ਜਾ, ਕੋਈ ਨਹੀਂ, 10 ਮਿੰਟ ਆਰਾਮ ਕਰ ਲਾ, ਹੁਣ ਫਿਰ ਆਪਾਂ ਘਰੇ ਚੱਲਦੇ ਆਂ।
ਹਾਏ ਗਲ ਘੁੱਟਾ ਪਿਆ ਬੀਬੀ ਤੇਰਾ।
ਹੋ ਹੋ,
ਹੁਣ ਬੀਬੀ ਕਦੋਂ ਫੜਾਂਗੇ ਇਹਨਾਂ ਨੂੰ ਦੁਬਾਰੇ?
ਬਸ ਜਦ ਆ ਕੇ ਫੜ ਲੈ।
ਚੱਲ ਚੰਗਾ ਬਸ।
ਜੈ ਸੰਤਾਂ ਦੀ, ਕਰਦੀ ਏ ਬੀਬਾ ਤੇਰੇ ਕਾਰਜ ਪੂਰੇ, ਬਾਬਿਆਂ ਤੋਂ ਲੈ ਲੋ ਜਿਹੜੇ ਮਰਜੀ ਕਤੂਰੇ। ਜੈ ਸੰਤਾਂ ਦੀ।
ਬਾਬਾ ਜੀ ਹੌਲੀ ਬੋਲੋ, ਆਪਾਂ ਨੂੰ ਉਰੇ ਕਿਸੇ ਨੂੰ ਬੋਲ ਕੇ ਨਹੀਂ ਸੁਣਾਉਣਾ ਹੈਗਾ। ਜੇ ਕਿਸੇ ਆਂਢੀ ਗੁਆਂਢੀ ਨੂੰ ਸੁਣ ਗਿਆ, ਇੱਥੇ ਹੀ ਫੜੇ ਜਾਓਗੇ ਨਾ।
नहीं बीबा, कोई बात नहीं, अभी दोबारा नहीं बोलेगा बीबा।
ਹਾਂ ਬਾਬਾ ਜੀ, ਮੈਂ ਤਾਂ ਇਹਦੀ ਅੱਖਾਂ ਤੇ ਪੱਟੀ ਬੰਨਣੀ ਤਾਂ ਭੁੱਲ ਗਈ ਬੁੜੀ ਦੇ।
ओ नहीं नहीं बीबा, कोई बात नहीं, कोई बात नहीं बंदी हैगी, मैं अभी आपके ਅੱਖਾਂ में पट्टी बांध ली।
ਫਿਰ ਮਾੜੀ ਮੋਟੀ ਬਾਜ ਬਦਲ ਲਿਓ, ਕਿਤੇ ਉਸੇ ਬਾਜ ਚ ਲੱਗ ਜਾਓ, ਤੁਹਾਨੂੰ ਪਤਾ ਹੀ ਹੈਗਾ।
बाज हाँ, नहीं नहीं कोई बात नहीं बच्चा, हाँ कोई बात नहीं बच्चा, कोई बात नहीं।
ਹਾਂ
आओ ਜੈ ਸੰਤਾਂ ਦੀ, ਜੈ ਸੰਤਾਂ ਦੀ।
ਬਾਬਾ ਜੀ, ਇੱਕ ਮਾੜਾ ਜਿਹਾ ਭਜਨ ਲਾ ਦਿਓ ਜਿਹਨਾਂ ਦੇ ਬੇੜੇ ਪਾਰ ਹੋ ਜਾਣ।
ਹੁਣ ਬੋਲਣਾ ਹੈ। ਜੈ ਸੰਤਾਂ ਦੀ, ਤੁਹਾਡੇ ਬੇੜੇ ਪਾਰ ਹੋਣਗੇ, ਘੱਟੋ ਘੱਟ ਮੁੰਡੇ ਤਿੰਨ ਚਾਰ ਹੋਣਗੇ।
ਓਹੋ ਬਾਬਾ ਜੀ,
ਬੀਬਾ ਤੁਹਾਡੇ ਬੇੜੇ ਪਾਰ ਹੋਣਗੇ, ਘੱਟੋ ਘੱਟ ਮੁੰਡੇ ਤਿੰਨ ਚਾਰ ਹੋਣਗੇ।
ਜੇ
ਜੈ ਸੰਤਾਂ ਦੀ।
ਇਹਨਾਂ ਦੇ ਤਿੰਨ ਚਾਰ ਮੁੰਡੇ ਹੋਰ ਹੋ ਗਏ ਫਿਰ ਤਾਂ ਜ਼ਮੀਨ ਮਿਲ ਗਈ ਆਪਾਂ ਨੂੰ, ਆਪਣੇ ਪੱਲੇ ਕੱਖ ਨਹੀਂ ਪੈਣਾ।
ਉਹ ਬੀਬਾ, ਉਹ ਸੰਤਾਂ ਦਾ ਬੋਲਣਾ ਪੈਂਦਾ ਬੀਬਿਆਂ ਕੋ।
ਇਹ ਤਾਂ ਇੱਕ ਮੁੰਡੇ ਨੀ ਟੱਪ ਚਕਾ ਰੱਖੀ ਸਾਰਿਆਂ ਦੀ। ਨਾ ਆਈ ਨਹੀਂ ਬੋਲਿਆ ਕਰਦੇ, ਮੁੱਲ ਦਾ ਬੋਲੋ, ਅਗਲੇ ਨੂੰ ਵੀ ਪਤਾ ਲੱਗੇ ਵੀ ਪਹੁੰਚੇ ਹੋਏ ਸੰਤ ਨੇ।
ਕੋਈ ਬਾਤ ਨਹੀਂ, ਠੀਕ ਹਾਂ ਠੀਕ ਹੋਏ।
ਜਦੋਂ ਆਪਾਂ ਉਹੀ ਬੋਲੀ ਜਾਂਦੇ ਆ ਨਾ, ਫਿਰ ਤੈਨੂੰ ਪਤਾ ਲੋਕ ਮਖੌਲੀ ਕਰਦੇ ਨੇ।
ਹਾਂ ਬੀਬਾ, ਬੀਬਾ ਤੂੰ ਔਰ ਬੋਲੀ ਇੱਕ ਵੀ ਬਾਬੇ ਬੋਲਦੇ ਨਹੀਂ, ਮੁਨੀ ਨੇ ਕਦੇ। ਹਾਂ, ਜਿਹੜੀ ਮੈਂ ਨਹੀਂ ਬੋਲਣਾ, ਤੂੰ ਹੀ ਨਹੀਂ ਬੋਲਣਾ ਜਗ।
ਹਾਂ, ਮੌਨ ਧਾਰਿਆ ਹੋਇਆ ਬਾਬੇ ਨੇ, ਬਾਬੇ ਬੋਲਦੀ ਨੀ।
ਹਾਂ, 200 ਰੁਪਇਆ ਵੱਧ ਦੇਂਗਾ ਤੁਮਕੋ, ਮੈਂ ਨਹੀਂ ਬੋਲਣਾ, ਠੀਕ ਆ?
ਹਾਂ ਹਾਂ ਹਾਂ, ਆ ਦੇਖ, ਗੱਲ ਚ ਗੱਲ ਐਂ ਨਿਕਲ ਜਾਂਦੀ।
ਨਹੀਂ, ਮੈਂ ਨਹੀਂ ਬੋਲਣਾ ਹੈਗਾ, ਤੁਸੀਂ ਹੀ ਬੋਲਣਾ, ਕਦੇ ਬਾਬੇ ਬੋਲਦੇ ਨਹੀਂ ਬਸ।
ਹਾਂ ਹਾਂ, ਬਸ ਤੁਸੀਂ ਹਾਂ ਜਾਂ ਨਾ।
ਮੈਂ ਤਾਂ ਸਿਰ ਮਾਰਨਾ, ਹਾਂ ਨਾ ਬਸ ਐਂ, ਠੀਕ ਐ ਕਰੇ, ਮੈਂ ਨਹੀਂ ਬੋਲਣਾ ਬੀਬਾ।
ਹਾਂ ਹਾਂ ਹਾਂ, ਬਸ ਆਜੋ ਆਜੋ। ਇਹ ਕਹਿਣਗੇ ਬਾਬੇ ਗੂੰਗੇ ਤੇ ਬਹਿਰੇ ਬਾਬੇ ਨੇ।
ਹਾਂ, ਤਾਂ ਜਾਮਣੂ ਵੀ ਬੋਲਦੀ ਨਹੀਂ ਬਾਬੇ ਕਦੇ, ਠੀਕ?
ਹਾਂ, ਬੋਲਦੀ ਨਹੀਂ ਬਸ।
ਹਾਂ, ਬਸ ਤੂੰ ਆਪੇ ਬੋਲੀ ਚਲੀ ਬੀਬਾ, ਜੋ ਬੋਲਣਾ।
ਲੈ ਬਾਬਾ ਜੀ, ਤਾਈ ਤਾਂ ਆ ਪਈ ਹੈਗੀ।
ਚਲੋ ਭਾਈ ਚਲੋ।
ਤੇ ਮੇਰੀ ਗੱਲ ਸੁਣੋ, ਤੁਸੀਂ ਮਾੜਾ ਜਿਹਾ ਬੈਠੋ, ਮੈਂ ਗੇਟ ਲਾਇਆ ਮੈਂ ਭੱਜ ਕੇ।
ਹਾਂ ਬੀਬਾ,
ਹਾਂ ਹਾਂ, ਹੋਰ ਕਿਤੇ ਕੋਈ ਆ ਜੀ।
ਛੇਤੀ ਕਰੋ ਬੀਬਾ।
ਆਹ ਕੀ ਬਿੜਕ ਜੀ ਆਈ ਤੀ ਕਾਸੇ ਦੀ।
ਦੇਖੀ ਕਦੇ ਕੁੜੀ ਜੀ ਹੋਰ ਨਾ ਮਰਵਾ ਦੇ ਇਸ ਨੂੰ, ਬਾਹਰ ਦਾ ਡਾ ਇਹਨੇ ਉੱਪਰੋਂ ਹੈਂ।
ਆਜੋ ਬਾਬਾ ਜੀ, ਆਜੋ ਆਜੋ, ਲੰਘੋ।
ਚਲੋ ਬੇਟਾ।
ਤਾਈ, ਬਾਬੇ ਆਏ।
ਹਾਂ। ਅੱਛਾ, ਆ ਗਏ। ਕੁਰਸੀ ਦੇ ਦੇ ਬਰੀ ਤੇ ਮੱਥਾ ਟੇਕਦੇ ਆ ਬਾਬਾ ਜੀ।
ਜੈ ਸੰਤਾਂ ਦੀ, ਵਸਦੇ ਰਹੋ, ਹੱਸਦੇ ਰਹੋ ਬੀਬਾ।
ਹਲੋ ਬਾਬਾ ਜੀ, ਬਹਿ ਜਾਓ। ਓਹੋ, ਮੇਰੇ ਤਾਂ ਭੱਜਦੀ ਦੀ ਸਾਹ ਚੜ ਗਿਆ।
ਜੈ ਸੰਤਾਂ ਦੀ। ਰਾਜੂ ਬੀਬਾ,
ਰਾਜੀ ਆ ਬਾਬਾ ਜੀ। ਬਸ
ਬੀਬਾ ਬੋਲ ਨਹੀਂ ਲਿਕੜਦਾ, ਕੀ ਗੱਲ?
ਬੋਲ ਤਾਂ ਬਾਬਾ ਜੀ ਤੈਨੂੰ ਪਤਾ ਹੀ ਹੈ, ਆ ਠੱਗੀਆਂ ਚੋਰੀਆਂ ਨੇ ਸਾਰਾ ਬੋਲ ਬਠਿਆ ਤਾਂ ਬੋਲ ਤਾਂ ਮੇਰਾ ਬਥੇਰਾ ਵੱਡਾ ਤੀ।
ਕੋਈ ਗੱਲ ਨਹੀਂ ਬੀਬਾ, ਬੋਲ ਲਿਕੜਨ ਲਾ ਦਾਂਗੇ ਬਾਬੇ।
ਉਸ ਬਾਬਾ ਜੀ ਨਜ਼ਰ ਲੱਗਦੀ ਹੈ।
ਹਾਂ ਬਿਲਕੁਲ।
ਹਾਂ, ਕਿਉਂ ਹੁਣ ਊਂ ਲੱਗਦਾ ਕੰਮ ਕਰੇ ਬਿਨਾ ਸਰਦਾ ਨਹੀਂ।
ਬੀਬਾ ਠੱਗਾ ਥੋੜੀ ਖਾਸੀ ਹੋ ਗਈ ਹੈ।
ਹੋਰ ਬਾਬਾ ਜੀ, 7 ਲੱਖ ਰੁਪਈਆ ਲੈ ਗਏ।
ਓ ਹੋ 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 ਹੋ, ਲੈ।
ਕਾਹਨੂੰ ਛੇੜੇ ਛੇੜਦਾ, ਬੋਲ ਨਿਕਲੂਗਾ ਕਿੱਥੋਂ ਦੀ?
ਬਾਬਿਆਂ ਨੂੰ ਪੰਜੀ ਨਹੀਂ ਦਿੰਦੇ ਹੈਗੇ ਤੁਸੀਂ, ਠੱਗੀ ਇਤਨੇ ਦੀ ਮਰਾਲੀ ਬੀਬਾ।
ਬਸ ਫਿਰ ਉਹੀ ਗੱਲ ਹੈ, ਕਹਿੰਦੇ ਪੁੰਨ ਦੇ ਰਾਹ ਤਾਂ ਪੈਸਾ ਦੇਣਾ ਨਹੀਂ, ਪਾਪਾਂ ਰਾਹੀਂ ਜਾਂਦਾ ਹੈ।
ਜਾਂਦਾ ਨਹੀਂ।
ਬਾਬਾ ਜੀ, ਜਦੋਂ ਬੰਦੇ ਲਵੇ ਪੈਸਾ ਆ ਜੇ ਨਾ, ਬੰਦਾ ਆਪ ਮਹਾਰੀ ਬੋਲਦਾ।
ਹਾਂ ਹਾਂ
ਸਿਆਣੇ ਤਾਂ ਹੀ ਕਹਿੰਦੇ ਹੁੰਦੇ ਨੇ, ਜਿਹੜਾ ਬੰਦਾ ਜ਼ਿਆਦੇ ਬੋਲੇ ਤਕੜਾ ਹੋਵੇ, ਅਕੇਰੇ 'ਚ ਪੈਸਾ ਬੋਲਦਾ।
ਬਿਲਕੁਲ, ਹਾਂ
ਹੁਣ ਜਦੋਂ ਪੈਸਾ ਨਹੀਂ ਰਿਹਾ, ਬੋਲੂਗੀ ਵੀ ਕਿੱਥੋਂ ਹੈ?
ਹਾਂ ਬੋਲੂਗੀ। ਹਾਂ, ਉਹ ਜਿੰਨਾ ਬੀਬੀ ਜ਼ਿਆਦਾ ਪੈਸਾ ਹੁੰਦਾ, ਦਾਨ ਹੁੰਦਾ ਨਹੀਂ, ਦਾਨ ਨਹੀਂ ਹੁੰਦਾ ਹੈਗਾ
ਉਹੀ ਤਾਂ ਗੱਲ ਹੈਗੀ,
ਗੱਲ ਤੇਰੀ ਸੱਚੀ ਹੈ ਬਾਬਾ, ਦਾਨ
ਨਾ, ਦਾਨ ਨਹੀਂ ਹੁੰਦਾ।
ਤਾਂ ਵੱਧਦੀ ਜਾਂਦੀ ਹੈ ਦਿਨੋਂ
ਨਹੀਂ ਹੁੰਦਾ।
ਹਾਂ,
ਦਿਨ।
ਹਾਂ, ਦਾਨ ਨਹੀਂ ਹੁੰਦਾ।
ਤਮਾ ਵਧੀ ਜਾਂਦੀ ਆ, ਔਰ ਹੋ ਜੇ ਪੈਸਾ ਔਰ ਹੋ ਜੇ।
ਹਾਂ
ਬੀਬਾ ਐ ਦੱਸੋ, ਜੇ ਤੁਹਾਰੇ ਸਾਹਮਣੇ ਬੰਦੇ ਕਰ ਦਈਏ, ਪਛਾਣ ਲਓਗੇ?
ਹਾਂ ਬਾਬਾ ਜੀ, ਮੈਂ ਪਛਾਣ ਲੂੰਗੀ।
ਕਹੇ ਬੰਦੇ ਤੇ ਬੀਬਾ?
ਉਹ ਬਾਬਾ ਜੀ, ਤਿੰਨ ਬੰਦੇ ਆਏ।
ਤੀਨ, ਠੀਕ, ਹਾਂ
ਹੈ ਤਾਈ, ਮੈਂ ਕਿਹਾ ਨਿਗਾਹ ਥੋੜੀ ਜੀ
ਹਾਂ।
ਤੀਨ ਬੰਦੇ ਤੇ।
ਘੱਟ ਐ, ਐਨਕ ਊਨਕ ਲਾ ਕੇ ਪਛਾਣ ਲੇਂਗੀ ਆਈ।
ਨਾ, ਤਿੰਨ ਬੰਦੇ ਤੇ ਬਾਬਾ ਜੀ।
ਹੂੰ।
ਅੱਛਾ ਠੀਕ ਆ,
ਇੱਕ ਤਾਂ ਸੀਗਾ ਭਾਰੀ ਜਾ, ਦੋ ਬੰਦੇ ਸੀ ਮੁੰਡੇ ਉਹਦੇ ਨਾਲ, ਮੁੰਡੇ ਪਤਲੇ ਜੇ ਮੁੰਡੇ ਤੇ ਦੋ।
ਅੱਛਾ ਅੱਛਾ, ਲੈ
ਇੱਕ ਤਾਂ ਐ ਤੀ ਬਾਬਾ ਜੀ, ਬਸ ਦੱਸ ਨਹੀਂ ਸਕਦੀ ਵੀ ਜੇ ਇਹਨੂੰ ਫੂਕ ਵੀ ਮਾਰਾਂਗੇ ਤਾਂ ਵੀ ਉੱਡ ਜੂ।
ਹਾਂ, ਤਾਂ ਵੀ ਉੱਡ
ਓਹੋ, ਬੱਲਾ ਬੱਲਾ
ਹਾਂ, ਜਮੀ
ਜੂਗਾ।
ਬੱਲਾ ਬੱਲਾ ਬੱਲਾ।
ਕਾਨੇ ਵਰਗਾ। ਆਹ ਮੈਨੂੰ ਲੱਗਦਾ ਡੰਡਾ ਵੀ ਹੱਥ 'ਚ ਫੜਿਆ ਮੋਟਾ ਲੱਗਦਾ ਹੋਣਾ, ਐਦੂ ਵੀ ਪਤਲਾ ਤੀ।
ਹੂੰ
ਬੀਬਾ ਚੋਰਾਂ ਦੀ ਦੁਨੀਆ ਫਿਰਦੀ ਆ, ਸਾਹ ਤਾਂ ਟਾਵਾਂ ਟਾਵਾਂ ਹੀ ਆ ਹੁਣ ਕਈ
ਹਾਂ
ਹੂੰ।
ਸਾਡੇ ਵਰਗਾ ਚੋਰ ਫਿਰਦੇ ਨੇ, ਚੋਰਾਂ ਨੇ ਪਾ ਰੱਖਿਆ ਸਾਧਾਂ ਦਾ ਬਾਣਾ।
ਬਾਬਾ ਜੀ,
ਹਾਂ।
ਹਾਂ
ਮੈਂ ਤਾਂ ਇਹ ਕਹਿੰਦੀ ਆ, ਜਿਹੜੀ ਗੱਲ ਕਰਨੀ ਹੈ ਤੁਸੀਂ ਤਾਈ ਨਾਲ ਛੇਤੀ ਕਰ ਲਓ, ਐਦੂ ਪਹਿਲਾਂ ਕੋਈ ਪਤਾ ਨਹੀਂ।
ਹੋਰ ਉਹ ਕਿਤੇ ਮੁੰਡਾ ਨਾ ਜੇ, ਉਹ ਤੋਂ ਡਰਦੀਆਂ ਤਾਂ ਹੀ ਕਹਿੰਦੀ।
ਹੋਰ ਡਰ ਜਾ ਲੱਗਦਾ।
ਮਸਾਂ ਟਾਲਿਆ, ਮੈਂ ਕਿਹਾ ਮੇਰੀ ਦਵਾਈ ਲਿਆ ਦੇ।
ਬੀਬਾ ਦੇਖ, ਸਾਰਾ ਕੰਮ ਹੋ ਜਾਏਗਾ, ਪੈਸਾ ਹੀ ਵਾਪਸ ਆ ਜਾਏਗਾ, ਨਵਾਂ ਪੈਸਾ ਹੀ ਵਾਧੂ ਆਏਗਾ।
ਸਾਰੇ ਪੈਸੇ ਵਾਪਸ ਆ ਜਾਣਗੇ ਬਾਬਾ ਜੀ?
ਮੈਂ ਕਿਹਾ ਨਵਾਂ ਪੈਸਾ ਵੀ ਆ ਜਾਏਗਾ, ਉਹ ਤਾਂ ਆਉਣਾ ਹੀ ਆਉਣਾ।
ਕਿਉਂ ਮੰਨਦੀ ਐ? ਮੈਂ ਤੈਨੂੰ ਕੀ ਕਿਹਾ ਤੀ, ਲੱਖਾਂ 'ਚ ਨਹੀਂ ਕਰੋੜਾਂ 'ਚ ਖੇਡੇਂਗੀ ਤੂੰ।
ਕਰੋੜਾਂ 'ਚ ਇਹ ਨਾ ਕਹੋ ਬੀਬਾ, ਇਹ ਤਾਂ ਦੇਖੀ 2 ਮਿੰਟ ਮੇ ਵਗ ਵੀ ਜਾਂਦਾ, 2 ਮਿੰਟ ਮੇ ਆ ਵੀ ਜਾਂਦਾ ਪੈਸਾ।
ਹਾਂ ਹਾਂ
ਬਾਬਾ ਜੀ, ਸਾਡੇ ਤਾਂ ਉਹ ਪੈਸੇ ਕਢਾ ਦੇ ਜਿਹੜੇ ਲੈ ਗਏ, ਹੋਰ ਦੀ ਤਾਂ ਜਮੀ ਲੋੜ ਨਹੀਂ, ਨਵਿਆਂ ਦੀ ਤਾਂ ਮੈਨੂੰ ਲੋੜ ਹੀ ਨਹੀਂ, ਮੇਰੇ ਤਾਂ ਪੁਰਾਣੇ ਹੀ ਨਿਕਲੇ ਹੁਣ।
ਉਹ ਬੀਬਾ ਜੇ ਔਰ ਪੈਸਾ ਆ ਜੇ ਫੇਰ ਮੰਨੇ ਬਾਬਿਆਂ ਨੂੰ, ਜੇ ਦੁੱਗਣਾ ਤਿੱਗਣਾ ਹੋ ਕੇ ਆ ਜੇ ਪੈਸਾ।
ਹੋਰ ਬਾਬਾ ਜੀ ਫਿਰ ਮੰਨੂਗੀ, ਮੰਨੂਗੀ ਕਿਉਂ ਨਹੀਂ,
ਹਾਂ ਠੀਕ,
ਹਾਂ
ਤੁਹਾਡਾ ਵੀ ਰਸਮਾਂ ਦਾ ਸਾਊਂਡ ਕੱਢੂੰਗੀ ਜੇ ਚਾਰ ਪੈਸੇ ਆਉਣਗੇ।
ਹਾਂ ਚਲੋ, ਨਹੀਂ ਅਸੀਂ ਨਹੀਂ ਪੈਸਾ ਲੈਂਦੇ ਬੀਬਾ, ਬਿਲਕੁਲ ਅਸੀਂ ਪੈਸਾ ਹੀ ਲੈਣਾ ਹੈਗਾ, ਬਸ ਅਸੀਂ ਪੈਸਾ ਹੈ ਨਹੀਂ।
ਬਾਬਾ ਜੀ, ਉਹ ਤਾਈ ਜੀ ਐਂ ਕਹਿੰਦੀ ਵੀ ਮੈਂ ਦਕਸ਼ਣਾ ਦੇਣੀ ਹੈ।
ਚਲੋ ਬੀਬਾ, ਅਸੀਂ ਤਾਂ ਖਰਚਾ ਪਾਣੀ ਲਵਾਂਗੇ ਬੀਬਾ, ਕੋਈ ਪੈਸਾ ਨਹੀਂ ਲੈਂਦੇ ਅਸੀਂ।
ਹਾਂ ਹਾਂ ਹਾਂ, ਨਹੀਂ ਉਹ ਤਾਂ ਬਾਬੇ ਪੈਸੇ ਨੂੰ।
ਹਾਂ ਅਸੀਂ ਤਾਂ ਜੋ ਪਹਾੜਾਂ 'ਚ ਜਾਵਾਂਗੇ ਉੱਥੇ ਜਾ ਕੇ ਸੇਵਾ ਪਾਣੀ, ਕਿਰਾਇਆ ਭਾੜਾ ਲੱਗੂਗਾ ਹੈ, ਉੱਥੇ ਜਾ ਕੇ ਕਰਾਂਗੇ ਬੀਬਾ ਜੋ ਕਰਨਾ ਸੀ।
ਹਾਂ ਹਾਂ ਹਾਂ, ਉਹ ਤਾਂ ਮੈਂ ਦੱਸਿਆ ਦੀ ਤਾਈ ਜੀ ਨੂੰ, ਮੈਂ ਕਿਹਾ ਬਾਬਾ ਜੀ ਤਾਂ ਨਾ ਪੈਸਿਆਂ ਦੇ ਤਾਂ ਨਹੀਂ, ਮੈਂ ਮਾੜੀ ਜੀ ਤਸੱਲੀ ਜੀ ਕਰ ਲਾਂ, ਕਈ ਵਾਰੀ 10-20 ਰੁਪਏ ਘੱਟ ਰਹਿ ਜਾਣ।
ਹਾਂ ਚਲੋ ਕੋਈ ਬਾਤ ਨਹੀਂ ਬੀਬਾ, ਗਿਣਨੇ ਉਹ ਬੱਚਾ ਗਿਣਨੇ, ਕੋਈ ਬਾਤ ਨਹੀਂ, ਗਿਣਨ ਦੀ ਲੋੜ ਨਹੀਂ। ਨਹੀਂ ਬੱਚਾ ਨਾ, ਕੋਈ ਗੱਲ ਨਹੀਂ ਬੱਚਾ, ਗਿਣਨ ਨੂੰ ਕਿਹੜਾ ਆਪਣਾ ਕੋਈ ਘਰ ਦਾ ਕੰਮ ਆ ਵਾ ਬੱਚਾ।
ਹਾਂ ਹਾਂ, ਇਹ
ਚੱਲ ਤੂੰ ਫੜਾ ਦੇ ਪ੍ਰੀਤ, ਕਿਤੇ ਆ ਨਾ ਜਾਵੇ ਹੋਰ ਪੰਗਾ
ਹਾਂ ਹਾਂ
ਹਾਂ, ਆ ਲਓ
ਹੋ ਜੇ।
ਕਈ ਵਾਰੀ ਬੱਚਾ ਹੈ ਨਾ, ਤੁਹਾਨੂੰ ਪਤਾ ਫਿਰ ਐਸੀ ਕੰਮ ਹੁੰਦੇ ਨੇ, ਚੋਰੀ ਦਾ ਕੰਮ ਹਨਾ।
ਬਾਬਾ ਜੀ। ਬਸ ਬਾਬਾ ਜੀ ਹੁਣ
ਦੇਖ ਬਾਬਾ ਜੀ, ਹੁਣ ਤੂੰ ਮਿਹਰ ਕਰੀ, ਮੇਰਾ ਪੈਸਾ ਨਿਕਲਿਆ ਵੇ ਪਿਛਲਾ ਸਾਰਾ,
ਹਾਂ ਨਿਗਾਹ ਮਿਹਰ ਦੀ ਕਰ ਦੋ ਬਾਬਾ ਜੀ।
ਮੈਂ ਕਹਿੰਦਾ ਬੀਬਾ ਪੈਸਾ ਔਰ ਜ਼ਿਆਦੇ ਆਵੇਗਾ, ਤੁਸੀਂ ਕਹਿੰਦੇ ਨਿਕਲਿਆ ਵੇ।
ਹੁਣ ਸਾਂਭ ਕੇ ਪਾ ਲਈ ਬਾਬਾ ਪੈਸੇ ਆਪਦੀ ਜੇਬ ਜੂਬ ਚ
ਹਾਂ ਹਾਂ ਨਹੀਂ
ਮੈਨੂੰ
ਕਿਤੇ ਉਰਾ ਪਰਾਂ।
ਬੀਬਾ ਕੋਈ ਬਾਤ ਨਹੀਂ।
ਫੜਾ ਦੇ ਬਾਬਾ ਜੀ, ਜੇ ਗੀਜਾ ਨਹੀਂ ਤੇ ਆਉਂਦਾ ਮੈਂ ਕੋਈ ਗੱਲ ਨਹੀਂ।
ਹਾਂ ਬੱਚਾ ਤੋ ਫੜ, ਹਾਂ ਅਸੀਂ ਪੈਸੇ ਹੱਥ ਨਹੀਂ ਲਾਉਂਦੇ, ਥੋੜਾ ਜਿਹਾ ਕੰਮ ਹੀ ਹੱਥ ਲਾਉਂਦੇ ਹਾਂ।
ਹਾਂ ਲੈ, ਕੋਈ ਨਾ, ਮੈਂ ਫੜਾ ਦੂੰ। ਹਾਂ ਹਾਂ, ਦੇਖ ਲੈ ਗੀਜਾ ਵੀ ਨਹੀਂ ਰੱਖਿਆ ਪੈਸੇ ਪਾਉਣ ਨੂੰ।
ਹਾਂ ਨਹੀਂ ਨਹੀਂ ਨਾ ਨਾ, ਜੇ ਗਿੱਜਾ ਰੱਖ ਲੈ ਪੈਸਾ ਪਾਇਆ ਜਾਂਦਾ ਵੀ ਆਪਣੇ।
ਹਾਂ ਹਾਂ, ਪਾਇਆ ਜਾਂਦਾ, ਇੱਥੋਂ ਹੀ ਪਤਾ ਲੱਗਦਾ ਵੀ ਅੰਤਰਜਾਮੀ ਬਾਬੇ ਨੇ ਇਹ।
ਨਹੀਂ ਨਹੀਂ ਹਾਂ ਐਸੇ ਹਾਂ
ਚੱਲ ਪ੍ਰੀਤ ਹੁਣ ਐਂ ਕਰ, ਕਿਤੇ ਉਹ ਡੁੱਬੜਾ ਨਾ ਆ ਜੇ।
ਹੂੰ,
ਹਾਂ
बीबा जब हम आएगा दोबारा एक काम कर ली दो बेटा, उसको घर से निकालना हो, घर में ना होए बच्चा हो।
ਨਹੀਂ ਹੁੰਦਾ, ਨਹੀਂ ਹੁੰਦਾ ਬਾਬਾ ਜੀ, ਨਹੀਂ ਹੁੰਦਾ।
हाँ हाँ बस साढ़े
ਬਾਬਾ ਜੀ, ਤੇਰੀਆਂ ਅੱਖਾਂ ਸਾਹਮਣੇ ਨੀ ਉਹਨੂੰ ਮੈਂ ਹੋਣ ਦਿੰਦੀ,
ਹਾਂ
अखां सामने
ਤੇਰੇ ਮੱਥੇ ਨਹੀਂ ਲੱਗਣ ਦਿੰਦੀ, ਪਰ ਮੇਰਾ ਕੰਮ ਬਣਨਾ ਚਾਹੀਦਾ। ਹੋਰ ਦਾ
बिल्कुल। हाँ
ਨਾ ਉਹਨੂੰ ਬਾਬੇ ਦੇ ਮੱਥੇ ਲੱਗਣ ਦੇ, ਨਾ ਬਾਬੇ ਨੂੰ ਉਹਦੇ ਮੱਥੇ ਲੱਗਣ ਦੇ।
ਨਾ ਜਮੀ ਨਹੀਂ ਲੱਗਣ ਦਿੰਦੀ।
ਹਾਂ ਫੇਰ ਤੇਰੇ ਬਾਰੇ ਨਿਆਰੇ ਨੇ ਤਾਈ। ਚੱਲ ਠੀਕ ਹੈ ਬਾਬਾ ਜੀ ਫਿਰ ਚੱਲ ਤਾਈ ਜੀ,
हाँ ठीक है चलो बेटा। ਅੱਛਾ ਜੈ ਸੰਤਾਂ ਜਿਉਂਦੇ ਵਸਦੇ ਰਹੋ ਬੀਬਾ,
ਚੰਗਾ, ਮੈਂ ਤਾਂ ਬਾਬਾ ਜੀ ਨੂੰ ਚਾਹ ਪਾਣੀ ਵੀ ਨਹੀਂ ਪਿਆਇਆ।
ਚਾਹ ਪਾਣੀ ਕੋਈ ਨਾ, ਆਪਾਂ ਇਕੱਠੀ ਪੀਵਾਂਗੇ, ਫੇਰ ਖੀਰ ਖੂਰ ਬਣਾਵਾਂਗੇ ਬਦਾਮ ਵਾਲੀ।
ਮੌਜਾਂ। ਹਾਂ ਠੀਕ ਹੈ ਬੀਬਾ। ਹਾਂ
ਹਾਂ ਹਾਂ, ਆ ਜਾਓ ਬਾਬਾ ਜੀ, ਆ ਜਾਓ।
ਚੱਲ
ਬੀਬਾ ਔਰ ਨਹੀਂ ਕਿਸੇ ਨੂੰ ਬਤਾਉਣਾ ਹੈਗਾ।
ਨਹੀਂ ਬਾਬਾ ਜੀ, ਮੈਂ ਤਾਂ ਕਿਸੇ ਕੋਲੇ ਭਾਫ ਵੀ ਨਹੀਂ ਕੱਢਦੀ।
ਹਾਂ ਵੀ ਬਾਬੇ ਆਏ ਤੇ ਫਿਰ ਦੁਨੀਆ ਤੁਰ ਪੈਂਦੀ ਆ ਕਿਸੇ ਕੇ।
ਹਾਂ ਕੋਈ ਨਹੀਂ, ਕੋਈ ਨਹੀਂ, ਮੈਂ ਨਹੀਂ ਕਿਸੇ ਨੂੰ ਦੱਸਦੀ।
ਹਾਂ ਐਸੇ ਅਸੀਂ ਔਰ ਕਿਸੇ ਕੇ ਨਹੀਂ ਜਾਂਦੇ ਹੈਗੇ। ਚਲੋ ਬੇਟਾ ਚਲੋ।
20,000 ਰੁਪਏ ਦੇ ਤਾਂ ਇਕੱਠਾ ਜੋੜ ਕੇ, ਚੱਲ ਜੇ ਕੋਈ ਕੰਮ ਬਣ ਜੇ, ਜੇ ਮੇਰਾ 7 ਲੱਖ ਨਿਕਲਿਆ, 20,000 ਦੀ ਕਿੱਡੀ ਕੁ ਗੱਲ ਹੈ, 20 ਬੂਹ ਤਾਂ ਲੱਗਦੀ ਰਹਿੰਦੇ ਨੇ, ਪਰ ਇੰਨਾ ਕਾ ਜੇ ਕੰਮ ਬਣੇ ਫੇਰ ਹੈ।
ਕਿਉਂ ਬੀਬਾ ਬਣ ਗਏ ਬਣ ਗਏ ਬਾਜੇ ਚ ਪਾਲਾ ਬਸ ਭਾਗ ਲਾ। ਆ ਜਾ ਬੇਟਾ, ਆ ਜਾ ਬੇਟਾ।
ਬਾਬਾ ਜੀ ਮੇਰੀ ਗੱਲ ਸੁਣੋ, ਉਰੇ ਆਓ, ਉਰੇ ਆਓ, ਹਿਸਾਬ ਕਿਤਾਬ ਤਾਂ ਰਹਿ ਹੀ ਗਿਆ।
क्या रहेगा बेटा? हाँ ਉਹ ਬੇਟਾ ਫੇਰ ਕਰ ਲੈਂਗੇ ਹਿਸਾਬ ਤਾਂ, ਇਕੱਠੀ ਕਰ ਲੇਗਾ।
ਨਾ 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 ਬਾਬਾ, ਨਾ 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 ਨਾ, ਪੈਸੇ ਦੇ ਮਾਮਲੇ 'ਚ ਨਾ ਸਕੇ ਬਾਪ ਤੇ ਨਹੀਂ ਭਰੋਸਾ ਕਰਨਾ ਚਾਹੀਦਾ। ਨਾਲੇ ਬਾਬਾ ਜੀ ਤੈਨੂੰ ਤਾਂ ਪਤੀ ਆ, ਉਹ ਜਿਹੜੇ ਤੈਂ ਦੋ ਸੜੇ ਜੇ ਚੇਲੇ ਰੱਖ ਰੱਖੇ ਨੇ ਨਾ, ਸਿਰੇ ਦੇ ਹਰਾਮੀ ਨੇ ਉਹ, ਨਾ ਕਿਸੇ ਦੀ ਸੁਣਨ ਨਾ ਕਿਸੇ ਦੀ ਗਿਣਨ।
ਉਹ ਬੀਬਾ ਮੈਂ ਬੋਲਦਾ ਤਾਂ ਵੀ ਇਕੱਠੀ ਹਿਸਾਬ ਦੇ ਦਿੰਦੇ ਔਰ ਹੈਂ?
ਫਿਰ ਐਂ ਕਰੋ ਤੁਸੀਂ, ਇਹ ਪੈਸੇ ਮੈਂ ਰੱਖ ਲੈਨੀ ਆ, ਜਿੱਦੇ ਦੁਬਾਰੇ ਕੋਈ ਆਪਣਾ ਹੋਇਆ ਘਰ ਵਿਹਾਰ ਆਪਾਂ ਉਹਦੇ ਵਿੱਚੋਂ ਕਰ ਲਾਂਗੇ।
ਨਹੀਂ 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 ਬੇਟਾ ਨਹੀਂ, ਉਹ ਨਹੀਂ, ਉਹ ਨਾ ਨਾ ਖਰਚਾ ਗਾੜੀ ਮੇ ਤੇਲ ਪਾਉਣਾ ਔਰ ਖਰਚਾ।
ਹੈ ਫਿਰ ਇਕੱਠੀ ਕਰ ਲਾਂਗੇ ਰਹੇ
ਉਹ ਬੰਦੇ ਮੰਗਦੇ, ਕਹਿੰਦਾ ਘਰ ਮੇ ਕੁਝ ਨਹੀਂ ਭੇਜਿਆ ਹਲੇ। ਉਹ ਬੱਚੇ ਮੰਗਦੇ ਨੇ, ਕਹਿੰਦਾ ਘਰ ਮੇ ਕੁਝ ਨਹੀਂ, ਪੰਜੀ ਜਿੱਦਾਂ ਦਾ ਆਇਆ ਘਰ ਮੇ ਕੁਝ ਨਹੀਂ ਭੇਜਿਆ ਹਲੇ।
ਖੱਚਾ।
ਘਰ ਸੇ ਫੋਨ ਆ ਜਾਂਦੇ, ਕਿੱਧਰ ਗਿਆ ਤੁਸੀਂ ਕਹਿੰਦੇ।
ਓਹ ਬਾਬਾ ਜੀ, ਮੈਂ ਤਾਂ ਹੀ ਕਹਿਨੀ ਆ ਗੱਡੀਆਂ ਦਾ ਲਾਲਚ ਤਿਆਗੋ, ਖੱਚਰ ਰੇੜਾ ਲੈ ਲਓ, ਲੋੜੇ ਨਹੀਂ ਜਿੱਥੇ ਮਰਜ਼ੀ ਘਾਹ ਚਰ ਲੈ।
ਹਾਂ ਨਹੀਂ ਬੇਟਾ, ਉਹ ਖੱਚਰ, ਉਹ ਬੋਲੇ ਬੋਲੇ ਬੇਟਾ, ਖੱਚਰ ਕਿਹੜੇ ਨਹੀਂ ਲੱਗਦਾ, ਗੱਡੀ ਹੁੰਦੀ ਆ ਬਾਬੇ ਕੇ ਦੁਨੀਆ ਭਾਗ ਭਾਗ ਆਤੀ ਹੈ ਵੀ ਬਾਬਾ ਬੜਾ।
ਫਿਰ ਹੁਣ
हाँ चलो कोई बात नहीं, 1000 रुपया रख लो तुम। <laughs> कोई बात नहीं बेटा, कोई बात नहीं भाई।
ਵਾਹ ਵਾਹ ਬਾਬਾ, ਕੀ ਬਾਤ ਹੈ, 1000 ਰੁਪਈਆ।
हाँ चल तुम्हारी मर्जी।
ਆਹ ਦੇਖ ਲੈ, 550 ਦੀ ਪਵਾ ਕੇ ਲਈ ਤੀ ਜੁੱਤੀ ਦਾ ਮੇਰੀ ਸਾਰੀ ਟੁੱਟ ਗਈ।
हाँ हाँ
ਕਦੇ ਗੇੜਾ ਇੱਥੇ, ਕਦੇ ਸੋਡੇ ਚਰਨਾਂ 'ਚ ਜਾ ਵੜਦੀਆਂ, ਕਦੇ ਉਰੇ ਆ ਕੇ ਬੇਬੇ ਦੇ ਚਰਨਾਂ 'ਚ ਆ ਵੜਦੀਆਂ।
ठीक है, चलो कोई बात नहीं बेटा।
ਮੇਰੀ ਗੱਲ ਸੁਣੋ, ਇਹ ਲੈ ਦੇਖ ਸਾਹਬ ਮਾਮਾ ਧੀਆਂ ਦਾ ਬਾਬਾ ਜੀ, ਸਾਹਬ 'ਚ ਰੱਤੀ ਫਰਕ ਨਹੀਂ ਪਾਉਂਦਾ।
हाँ हाँ ਚਲੋ ਦੇਖੋ ਸਾਨੂੰ ਭਰੋਸਾ।
ਬਾਬਾ ਜੀ ਆਹ ਤਾਂ 10 ਰੁਪਈਏ ਹੋ ਗਏ ਲੱਡੂਆਂ ਦਾ ਜੋੜਾ, ਮਾਤਾ ਦਾ ਸੁੱਖਿਆ ਤੀ ਮੈਂ।
ਠੀਕ ਆ, ਹਾਂ ਕੱਢ ਦੋ, ਕੱਢ ਦੋ ਤਾਂ। ਹਾਂ ਠੀਕ, ਲਿਆਓ ਜੀ।
ਨਹੀਂ ਇਹ ਤੁਸੀਂ ਫੜੋ। ਹਾਂ, ਤੇ ਆਹ 50 ਰੁਪਈਏ
ਠੀਕ ਆ,
ਸਾਡੇ ਟਿੱਬਿਆਂ 'ਚ ਬਾਬਾ ਉਹਦੇ ਕੱਪੜੇ ਦੇ ਨੇ।
ਬਸ ਠੀਕ ਆ। ਆ ਹਾਂ ਉਹ ਆ ਬੀਬਾ, ਉਹ 100 ਰੁਪਈਆ ਤੈਨੂੰ ਪਤਾ ਨਹੀਂ ਗਧੇ ਸਿੰਗੀ ਦਾ ਕੱਢਾ ਇੱਕ ਉਹ ਖਰਚਾ ਸਾਰਾ।
1 2 ਬਾਬਾ ਜੀ ਆ ਗਧੇ ਸਿੰਗੀ ਦਾ। ਹਾਂ ਬਾਬਾ ਜੀ 100 ਰੁਪਈਆ ਕੁੱਕੜ ਸਿੰਗੀ ਦਾ ਹਨਾ।
हाँ बेटा देखो खर्चा जितना होगा बराबर कम करेंगे।
ਹਾਂ ਬਾਬਾ ਜੀ, ਹਾਂ ਹਾਂ ਸਾਹਿਬ ਮੈਂ ਕਰਦੀ ਆ, ਨਹੀਂ ਮੈਂ ਦੱਸਦੀ ਆ, ਪਰ ਇੱਕ ਗੱਲ ਹੈਗੀ, ਮਾਇਆ ਬੰਦੇ ਦੇ ਨਾਲ ਨਹੀਂ ਜਾਂਦੀ ਹੁੰਦੀ, ਲਾਲਚ ਨਹੀਂ ਜ਼ਿਆਦੇ ਕਰਿਆ ਕਰਦੇ।
और रहेगा बेटा गाड़ी का, गाड़ी में तेल का 1000 रुपया बेटा। हाँ हाँ बेटा। नहीं बीबा हिसाब किताब जरूरी है।
ਇਹ 100 ਰੁਪਈਆ ਛੋਟੇ ਚੇਲੇ ਦਾ ਜਿਹੜਾ ਜ਼ਿਆਦੇ ਬੁੜਬੁੜ ਕਰਦਾ ਸੀ, ਠੀਕ ਹੈ।
ठीक है बेटा।
ਤੇ ਇੱਕ ਉਹ ਦੂਜਾ ਜਿਹੜਾ ਉਹ ਥੋੜਾ ਜਿਹਾ ਘੱਟ ਬੋਲਦਾ ਸੀਗਾ, ਇਹ 200 ਰੁਪਈਆ ਹੋ ਗਿਆ ਉਹਦਾ।
हाँ
ਤੇ ਆ 500 ਰੁਪਈਆ ਹੋ ਗਿਆ ਬਾਬਾ ਜੀ ਸੋਡਾ, ਠੀਕ ਹੈ।
1000 रुपया गाड़ी का बेटा, गाड़ी में तेल पाया था भी नहीं बच्चा, तूने झूठी ले गाड़ी।
ਨਹੀਂ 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 ਨਹੀਂ, ਇੰਨਾ ਤੇਲ ਤਾਂ ਆਪਾਂ ਫੂਕਿਆ ਨਹੀਂ ਜਿੰਨੇ ਮੇਰੇ ਪੈਰ ਘਸ ਗਏ। ਆ 300 ਰੁਪਈਆ ਹੋ ਗਿਆ ਗਾੜੀ ਦਾ ਤੇਲ।
ठीक है बेटा।
ਤੇ ਆ ਬਾਬਾ ਜੀ ਹੋ ਗਏ ਹੁਣ ਮੇਰੇ।
नहीं बेटा ऐसे ना करा।
ਨਹੀਂ ਐਸੇ ਹੀ ਹੋਤਾ ਬਾਬਾ ਜੀ। ਮੇਰੀ ਗੱਲ ਸੁਣੋ, ਲਾਲਚ ਨਹੀਂ ਜ਼ਿਆਦਾ ਕਰਿਆ ਕਰਦੀ, ਬਾਹਲੀ ਮਾਇਆ ਵੀ ਐਵੇਂ ਠੱਗੀ ਦੀ ਜਾਲ ਹੁੰਦਾ। ਆਜੋ ਆਪਾਂ ਚੱਲੀਏ, ਐਨੇ ਕੋਈ ਆ ਜੇ।
वो चल मैं उसको बोल दूंगा भी माई ने हाले कुछ नहीं देता है।
ਹਾਂ ਦੇਖ ਲੈ ਚਾਚੀ, ਮੈਂ ਤੈਨੂੰ ਕਿਹਾ ਤੀ ਨਾ ਵੀ ਬੰਦੇ ਤਾਂ ਉਹ ਉਰੀ ਨੇ, ਆਪਣੇ ਪਿੰਡ 'ਚ ਨੇ, ਨਾਲੇ ਹੁਣ ਆਪਾਂ ਨੂੰ ਕਰੜੇ ਹੋਣਾ ਪਊਗਾ।
ਕਾੜੇ ਹੁਣ ਮੱਗਰਾ ਆਪਣੇ ਹੱਥ ਲਈ ਖੁੰਝ ਗਏ ਉਹ, ਦੇਖ ਲਾਗੇ ਦੀ ਹੱਥ ਆਨਾ ਆਨਾ ਮਨਾ ਲੈਂਦੇ, ਨਾਲੇ ਸਾਰੀਆਂ ਚੋਰੀਆਂ ਮੰਨ ਜਾਂਦੇ ਉਹ ਜੇ ਫੜੇ ਜਾਂਦੇ।
ਉਹ ਮੰਨਣਾ ਕੀ ਆ, ਉਹਦਾ ਪਤੀ ਆ ਹੁਣ। ਬਾਕੀ ਤਾਂ ਆਪਣੇ ਪਿੰਡ 'ਚ 5-7 ਕਰਕੇ ਪੂਰੇ।
ਅੱਛਾ।
ਹਾਂ,
ਆਹ ਦੇਖ ਸਾਡੀ ਬੌਲੀ ਉੱਥੇ ਬਾਲੇ 'ਚ ਫਿਰਦੀ ਸੀ, ਲੈ ਉੱਥੋਂ ਲੈ ਆਈ ਉਹਨਾਂ ਨੂੰ।
ਬੀਬੀ ਤੂੰ ਹੀ ਤਾਂ ਮੈਨੂੰ ਕਿਹਾ ਸੀ, ਮੈਂ ਤਾਂ ਤੈਨੂੰ ਫੇਰ ਵੀ ਕਹੀ ਜਾਂਦੀ ਸੀ ਮੇਰੇ ਨਾਲ ਵਗ ਚੱਲ, ਮੈਂ ਉੱਥੇ ਇਕੱਲੀ ਕਿੱਥੇ ਜਾਊਂਗੀ, ਤੂੰ ਨਾਲ ਨਹੀਂ ਤੁਰੀ ਹੈਗੀ, ਮੈਂ ਤਾਂ ਉਹਨਾਂ ਤੇ ਯਕੀਨ ਕਰ ਲਿਆ।
ਮੈਨੂੰ ਕਿਹੜਾ ਪਤਾ ਤੀ ਊਂ ਫਿਰਦੇ ਮਗਰ ਉਹ ਬਾੜਿਆਂ 'ਚ ਹੀ ਨੇ ਤੀਵੀਆਂ ਦੇ ਮਗਰ।
ਉਹਨੂੰ ਪਤਾ ਵੀ ਬੁੜੀਆਂ ਬਾੜਿਆਂ 'ਚ ਹੁੰਦੀਆਂ ਨੇ, ਉੱਥੇ ਹੀ ਗੈਲ ਲੱਗਦੇ ਨੇ, ਫਿਰ ਸਾਰਾ ਕੁਛ ਅਗਲੇ ਨੂੰ ਪੁੱਛਦੇ ਨੇ ਪਹਿਲਾਂ, ਹੋਰ ਭਾਈ ਘਰੇ ਕੌਣ ਆ ਤੁਹਾਡੇ?
ਹਾਏ ਹਾਂ
ਤੇਰੇ ਵਰਗੀ ਭਾਈ ਚਾਚੀ ਕਹਿ ਜਾਂਦੇ ਆ ਸਾਡੇ ਘਰ ਅੱਜ ਕੋਈ ਨਹੀਂ ਹੈਗਾ, ਉਹ ਕਹਿਣਗੇ ਚੱਲ ਵੀ ਆਪਾਂ ਫਿਰ ਚੱਲੀਏ ਘਰੇ ਤੁਹਾਡੇ।
ਮੈਂ ਕਹਿਤਾ ਸੀਗਾ, ਮੈਂ ਕਹਿਤਾ
ਹਾਂ, ਦੇਖ ਲਾ
ਬਸ ਫਿਰ ਦੇਖ ਲਾ ਤੂੰ।
ਸੀ ਐ।
ਮਗਰਾਂ 10,000 ਰੁਪਏ ਦੀ ਸਾਈਕਲ ਦੀ ਸਾਡੀ ਤਾਂ ਮੁੰਡਾ ਘਰੇ ਵੜਨ ਦੇਊ, ਪਤਾ ਨਹੀਂ ਨਾ ਵੜਨ ਦੇਊਗਾ ਭਾਈ, ਡਰ ਲੱਗਦਾਗਾ।
ਨਹੀਂ ਚਾਚੀ ਤੂੰ ਦਾਸ ਨੂੰ ਰੋਨੀ ਆ, ਮੇਰੇ ਕੀ ਦੇਖ ਲਾ ਤੂੰ।
ਹਾਂ
ਹੋਰ ਬੀਬੀ ਇਹ 6 ਲੱਖ।
ਤੁਸੀਂ ਨੇ ਇਹ ਜਿਹਾ ਕਿੱਥੇ ਰੱਖ ਰੱਖਿਆ ਸੀਗਾ ਬਈ?
ਹਾਂ ਪੁੱਛਣਾ ਚਾਚੀ। ਚਾਚੀ ਮੈਂ ਤੈਨੂੰ ਐਂ ਕਹਿਣਾ, ਉਹ ਕੱਲੇ ਪੈਸੇ ਕਾਹਨੂੰ ਦੀ ਟੂਮਾ ਟਾਮਾ ਤੀਆਂ, ਮੈਂ ਤਾਂ ਹੀ ਤੈਨੂੰ ਕਹਿਣਾ, ਅੰਦਰ ਦੇਖਿਆ ਵੜ ਕੇ ਤੁਸੀਂ ਨੇ ਆਪਦੇ ਘਰੇ ਕਿਤੇ ਅੰਦਰ ਪਾੜ ਲਾਂਗੇ ਹੁਣ?
ਇੰਨੇ ਪੈਸੇ ਕੋਈ ਘਰੇ ਥੋੜੀ ਰੱਖਦਾ ਹੁੰਦਾਗਾ। ਹਾਏ ਮੈਂ ਮਰ ਜਾ ਭਾਈ, ਮੈਂ ਤਾਂ ਬਾਹਰ ਹੀ, ਅੰਦਰ ਤਾਂ ਮੈਂ ਵੜੀਏ ਨਹੀਂ।
ਮੈਨੂੰ
ਬਸ ਫਿਰ ਉਹ ਤਾਂ ਕਰ ਗਏ ਹੱਥ ਸਾਫ ਸਾਰਾ।
ਤਵਾ ਗਿਆ ਹੱਥ ਹੈ ਕੁੜੇ।
ਹਾਂ ਜਮਾ ਮਖਾ ਜਮਾ ਐਨ ਤਾਂ ਫੱਟੀ ਗਏ ਨੇ ਪੋਚ ਕੇ।
ਮਗਰ ਦੇਖਦੀ ਆਂ ਮਗਰਾ ਦੇਖਦੀ ਆਂ ਮੈਂ ਤਾਂ ਜਾ ਕੇ ਕਿਤੇ ਸੱਚੀ ਸਾਰਾ ਟੂਮ ਟੱਕ
ਨਾ ਨਾ ਬਈ ਐ ਨਾ ਕਹਿ, ਐਵੇਂ ਮੇਰੀ ਬੀਬੀ ਬਿਮਾਰ ਹੋ ਜੂਗੀ।
ਨਾਲੇ ਹੋਰ ਆ
ਨਹੀਂ ਨਹੀਂ।
ਲੈ ਗਏ।
ਚਾਚੀ, ਹੁਣ ਤਾਂ ਆਪਾਂ ਨੂੰ ਬੰਦੇ ਇਕੱਠੇ ਕਰਨੇ ਪੈਣਗੇ, 5-7 ਬੰਦੇ ਹੋਵਾਂਗੇ ਨਾ ਫੇਰ।
ਹਾਂ ਮੈਂ ਤਾਂ ਤੈਨੂੰ ਕਹਿੰਦੀ ਆ ਰੇਡੀਓ ਚ ਲੌਸਮੈਂਟ ਕਰਾਉਣ ਦਾ, ਤੈਂ ਕਿਹੜਾ, ਤੂੰ ਤਾਂ ਚਾਚੀ ਰੌਲਾ ਨਾ ਪਾ, ਰੌਲਾ ਨਾ ਪਾ।
ਉਹ ਚਾਚੀ ਉਹ ਚਾਚੀ ਉਹ ਭੱਜ ਜਾਣਗੇ ਫਿਰ ਜੇ ਲੌਸਮੈਂਟ ਕਰਾਏਂਗੇ। ਆਪਾਂ ਅੰਦਰ ਗਤੀ ਬੰਦੇ ਇਕੱਠੇ ਕਰਾਂਗੇ, ਟੀਮਾਂ ਬਣਾਵਾਂਗੇ ਆਪਣੀਆਂ, ਫੇਰ ਚੱਲੂ ਕੰਮ ਆਪਣਾ। ਨਾਲੇ ਹੋਰ ਹੁਣ ਨਾਲੇ ਚਾਚੀ ਹੌਸਲਾ ਸਿੱਟ, ਜਾ ਕੇ ਦੇਖ ਲੈ, ਕੀ ਪਤਾ ਨਾ ਲੈ ਕੇ ਗਏ ਹੁਣ।
ਠੀਕ ਆ ਮਗਰਾ।
ਹਾਂ।
ਉੱਪਰ ਆਏ ਆ ਵੀ ਜਿੰਨੇ ਘਰਾਂ 'ਚ ਉਹ ਗਏ ਨੇ ਸਮਾਰ ਕੇ ਹੁੰਜਾ ਫੇਰ ਕੇ ਆਏ ਨੇ ਉੱਥੇ ਤਾਂ ਉਹ।
ਹਾਂ ਬਾਈ ਸਾਡੇ ਤਾਂ ਬੌਲੀ ਨੇ ਮਨ ਕਰਿਆ ਐਂ ਦੱਸਤਾ ਵੀ ਫਲਾਣੇ ਦਾ ਮੈਂ ਚੀਜ਼ ਪਈ ਆ ਕੋਈ।
ਨਾ ਬੀਬੀ ਮੈਂ ਕੁਛ ਨਹੀਂ ਦੱਸਿਆ, ਮੇਰੀ ਤਾਂ ਅੱਖਾਂ ਜਮਾ ਹੀ ਹਨੇਰਾ ਹੋ ਗਿਆ ਸੀ ਅੱਖਾਂ ਮੂਹਰੇ, ਮੈਨੂੰ ਤਾਂ ਕੁਛ ਨਹੀਂ ਦਿਖਿਆ।
ਹਾਂ ਦੇਖ ਬਸ ਫਿਰ ਤਾਂ ਲੈ ਗਏ, ਜੇ ਹਨੇਰਾ ਹੋ ਗਿਆ ਸਮਝੋ ਲੈ ਗਏ ਉਹ ਤਾਂ।
ਮਗਰਾ ਚੱਲ ਮਗਰਾ ਤੇ ਕੋਈ ਗੱਲ ਨਹੀਂ, ਗੌਰ ਕਰੀ, ਮੈਂ ਜਾਨੀ ਆ ਮਾੜਾ ਜਿਹਾ ਦੇਖਦੀ ਆ, ਆ ਜਾ ਨੀ ਕਮਲੀਏ।
ਹਾਂ ਉਹਦਾ ਚਾਚੀ, ਨਾਲੇ ਚਾਚੀ ਹੋਰ ਆ, ਅੱਗੇ ਤੋਂ ਗੌਰ ਰੱਖੀ ਮਾੜਾ ਜਿਹਾ।
ਬੇ ਹੁਣ ਕੀ
ਤੇ ਇੱਕ ਗੱਲ ਹੋਰ, ਰੌਲਾ ਨਾ ਪਾਈ, ਜੇ ਰੌਲਾ ਪੈ ਗਿਆ ਐ ਸਮਝ ਲਾ ਨਾ ਤੇਰਾ 10 ਮੁੜੇ ਨਾ ਮੇਰਾ 7 ਮੁੜੇ, ਫਿਰ ਤਾਂ ਸਮਝ ਲਓ ਚੁੱਪ 'ਚ ਭਲੀ ਆ।
ਮਗਰਾ ਜਿਹੜਾ ਤਾਂ ਐ ਕਹਿਤਾ ਨਾ, ਕੀ ਪਤਾ ਸੱਚੀ ਹੱਥ ਤਬਾਹ ਹੋਵੇ, ਦੇਖ ਤਾਂ ਲਾ ਮਗਰ।
ਉਹਦਾ ਤਵਾ ਕੇ ਚਾਚੀ, ਉਹਦਾ ਕੋਈ ਵਹਿਮ ਨਹੀਂ ਉਹ ਤਾਂ ਨਾ ਭਾਈ।
ਬਾਈ ਐ ਕਾਹਤੋਂ
ਦੇਖ ਗੁੱਡੀ ਗੱਲ ਉਹ ਨਹੀਂ ਮੈਂ ਕਰਦਾ, ਦੇਖ ਮੇਰੇ ਕੋਲੇ ਪੱਕੇ ਉਹ ਨੇ, ਪੱਕੇ ਸੂਤਰ ਨੇ, ਜਿੰਨੇ ਆਪਣੇ ਪਿੰਡ 'ਚ ਹੋਏ ਨੇ ਸਾਰੇ।
ਤੁਹਾਡੇ ਨਾਲ ਤਾਂ ਬਣ ਗਈ, ਤੁਹਾਡੇ ਨਾਲ ਤਾਂ ਬਣ ਗਈ।
ਸਾਡੇ ਨਾਲ ਬਣ ਗਈ ਤੇ ਪ੍ਰੀਤੋ ਨਾਲ ਬਣ ਗਈ, ਉਧਰ ਇੱਕ ਕਾਇਲਾ ਬੜਾ ਉਹਨਾਂ ਦੇ ਬਣ ਗਈ, ਇੱਕ ਛੱਜੂ ਕੇ ਬਣ ਗਈ, ਕਈ ਘਰਾਂ ਦੇ ਬਣ ਗਈ, ਜਿੱਥੇ ਬਣੀਆਂ 5-7 ਲੱਖ ਨੂੰ ਦਾ ਥੁੱਕ ਦੇ ਕੇ ਗਏ ਨੇ ਉਹ।
ਬੂ ਮਾੜੇ ਬਾਈ,
ਆਪਣੇ ਕੋਲ ਤਾਂ ਹੈ ਵੀ ਨਹੀਂ ਬੀਬੀ ਇੰਨਾ ਪੈਸਾ ਕਿੱਥੇ ਪਿਆ।
ਹਾਂ ਤੇਰੀ ਮਾਂ ਨੂੰ ਪੁੱਛੇ ਨੂੰ ਭਾਈ।
ਬਾਈ ਖੜ ਜਾ ਖੜ ਜਾ, ਮੈਂ ਘਰੇ ਜਾ ਕੇ ਦੇਖ ਆਵਾਂ ਮਾੜਾ ਜਿਹਾ ਮਗਰਾ, ਦੇਖ ਲਾ ਮਾੜਾ ਜਿਹਾ ਹੱਥ
ਹੈਂ ਕੋਈ ਚਾਚੀ ਹੋਰ ਆ, ਜੇ ਗੱਲਬਾਤ ਹੋ ਗਈ ਮੈਨੂੰ ਫੋਨ ਕਰਦੀ ਜਾਂ ਮੇਰੇ ਕੋਲ ਸੁਨੇਹਾ ਲਾ ਦੀ, ਮੈਂ ਡਾਕਟਰ ਨੂੰ ਬੁਲਾ ਲਿਆਉਂਗਾ ਜਾ ਕੇ। ਮੈਨੂੰ ਪਤਾ ਫਿਰ ਤੇਰੇ ਟੀਕੇ ਲੱਗਣਗੇ।
ਮਗਰਾ।
ਮੈਨੂੰ ਪਤਾ ਇਹਦਾ ਹੁਣ।
ਆਏ ਸੁੱਖ ਸੁੱਖ ਲਾ ਵੀ ਇਹਨਾਂ ਦੇ ਸੱਚੀ ਸਾਰਾ ਕੁਝ ਲੈ ਗਏ ਹੋਣਾ। ਤੂੰ ਆਏ ਵੀ ਕਹਿ ਸਕਦਾ ਵੀ ਸਾਡੇ ਨਾਲ ਤਾਂ ਜਿਹੜੀ ਬਣ ਗਈ ਬਣ ਗਈ, ਹੋਰ ਨਾ ਕਿਸੇ ਨਾਲ ਬਣੇ। ਹੈਂ ਵੇ ਮੇਰਾ ਤਾਂ ਪਹਿਲੀ ਕਾਲਜਾ ਨਿਕਲਣ ਨੂੰ ਹੋ ਗਿਆ।
ਚੱਲ ਵਗ ਜਾ। ਚੱਲ ਵਗ ਜਾ, ਵਗ ਜਾ, ਵਗ ਜਾ, ਵਗ ਜਾ।
ਚੱਲ ਚੱਲ ਬੀਬੀ, ਕੁਛ ਨਹੀਂ ਹੁੰਦਾ, ਅੰਦਰ ਤਾਂ ਵਿਚਾਰੇ ਗਏ ਨਹੀਂ, ਉਹਦਾ ਉੱਥੋਂ ਹੀ ਪਾਣੀ ਪੀ ਕੇ ਮੁੜ ਗਏ।
ਆਏ ਦੇਖਦੇ ਆ ਜਾ ਕੇ ਤੇ ਸੱਚੀ ਲੈ ਗਏ ਹੋਣ।
ਕੋਈ ਨਹੀਂ ਚਾਚੀ, ਤੂੰ ਵੀ ਹੁਣੇ ਲੋਟ ਆਏਂਗੀ। ਮੇਰੇ ਵਰਗਾ ਜਦੋਂ ਜਾਂਦਾ ਸੀ, ਚਾਚੀ 5000 ਰੁਪਏ ਤੇ ਨਾ ਭਾਈ, ਸਾਡਾ ਤਾਂ ਘਰੇ ਹੈ ਹੀ ਨਹੀਂ ਕੁਛ, ਹੁਣ ਸਾਰਾ ਕੁਝ ਚੁਕਾਤਾ।
ਬਾਬਾ ਜੀ ਲੈ ਆਪਣਾ ਸਾਹ।
ਹੈ ਬੇਟਾ ਕੌਣ ਆ?
ਆ ਕੌਣ ਆ ਗਿਆ?
ਬੇਟਾ ਕੌਣ ਆ?
ਬਾਬਾ ਜੀ ਆ ਚੱਕੋ ਪੈਸੇ।
ਕਰਤਾ ਨਹੀਂ ਕਿਤੇ। ਓ ਨਹੀਂ ਬਾਈ, ਤੂੰ ਫੜ, ਮੈਂ ਨਹੀਂ ਫੜਨਾ ਬੱਚਾ, ਮੈਂ ਨਹੀਂ ਨਹੀਂ, ਮੈਂ ਨਹੀਂ ਕੋਈ, ओ बीबा मैं नहीं पैसा लेना कोई, बीबा बीबा मैं नहीं पैसा लेना, तुमको बोला ओ बीबा मैं कोई पैसा नहीं लेना, ओ मरवावेगी बीबा मैनू, ओ बीबा मैं नहीं पैसा लेना कोई बीबा, ओ बीबा पैसा फड़ा आपका, ओ बीबा मैं फड़ा जाऊंगा, अरे पैसा फड़ा आपका बीबा चक, बीबा पैसा मैं नहीं पैसा लेना बीबा, ਸੰਤ ਨਹੀਂ ਪੈਸਾ ਲੈਂਦੇ ਹੈਗੇ।
ਨਾ ਬਾਬਾ, ਮੈਨੂੰ ਲੋੜ, ਚੱਕ ਪੈਸੇ। ਮੈਂ ਤਾਂ ਉਹੀ ਹੱਥ ਲਾ ਕੇ ਰਾਜੀ। ਬਾਬਾ, ਬਾਬਾ ਤੂੰ ਸਾਂਭ ਪੈਸੇ, ਸਾਂਭ ਪੈਸੇ। ਬਾਬਾ ਮੈਂ ਪੈਸਾ ਨਾ ਕੀ ਕਰਾਂ, ਢਿੱਡ ਢੁੱਡ ਚ ਲੁਕੋ ਲਾ ਪੈਸੇ। ਬਾਬਾ ਜੀ ਤੁਸੀਂ ਮੇਰੀ, ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਦੇਖਦੀ ਆਂ ਬਾਹਰੇ ਕੌਣ ਹੈ।
ਓ ਬੀਬਾ, ਓ ਬੀਬਾ ਬਾਹਰ ਖੋਲ, ਬਾਹਰ ਖੋਲ ਬੀਬਾ, ਬਾਹਰ ਖੋਲ। ਹੈ ਮੈਂ ਮਰਵਾਊ ਕੁੜੀ ਅੱਜ, ਮੈਨੂੰ ਲੱਗਦਾ ਕੁੜੀ ਇਹ ਮਰਵਾਊ, ਉਹੀ ਕੰਮ ਹੋ ਗਿਆ। ਓਏ ਬੀਬਾ ਕੌਣ ਆ? ਹਾਏ ਹਾਏ, ਬਾਹਰ ਨਾ ਖੋਲੀ ਬੇਟਾ, ਬਾਹਰ ਨਾ ਖੋਲੀ, ਬਾਬੇ ਕੋ ਸਾਟ ਮਾਰੇਗਾ, ਬਾਬੇ ਕੋ ਸਾਟ ਮਾਰੇਗਾ, ਬਾਬਾ ਪਹਿਲੇ ਡਰਤਾ।
ਬਾਬਾ ਮੁੰਡਾ
ਹਾਂ ਕੌਣ ਆ? ਮਕਰ ਹਾਏ ਮੈਂ ਬੀਬਾ ਮੈਂ ਨਹੀਂ ਲੈਂਦਾ ਪੈਸਾ, ਬੀਬਾ ਮੈਂ ਨਹੀਂ ਪੈਸਾ ਲੈਣਾ, ਬੀਬਾ ਬਿੰਦਾ ਲਕੋ ਦੇ, ਬੀਬਾ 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 ਇਹ ਮਰਾਏਗਾ ਬੀਬਾ, ਮਰਾ ਬਾਬੇ ਕੋ।
ਆਪਣਾ ਪੈਸੇ
ਹਾਂ ਬੀਬਾ ਕੌਣ ਆ? ਭਾਗ ਗਿਆ।
ਖੋਲ ਦੇ ਬੇਬੇ ਬਾਹਰ। ਹੈਂ ਭਰਜਾਈ, ਤੂੰ ਕਿਵੇਂ ਉਰੇ?
ਬੇ।
ਹੈਂ?
ਤੇਰੀ ਮਾਂ ਨੂੰ ਚੱਕਰ ਜੇ ਆ ਗਏ ਤੇ ਜਾਦੇ, ਮੈਂ ਤਾਂ ਉਹਦੇ ਵਾਸਤੇ ਗੋਲੀਆਂ ਲੈ ਕੇ ਆਈ ਤੀ, ਮੇਰੇ ਤਾਂ ਮਗਰ ਨਾ ਭਰਿੰਡਾਂ ਪੈ ਗਈਆਂ।
ਅੱਛਾ,
ਕਿੰਨੇ ਵਾਰੀ ਕਿਹਾ ਛੱਤੇ ਜੇ ਲਾ ਦੋ ਪਰੇ।
ਉਹ ਇਹ ਤਾਂ ਪਿੰਡ ਇੱਕ ਵੀ ਹੈਗੀ ਉਹਨਾਂ ਦੇ ਹੁਣ, ਉਹ ਤਾਂ ਖਾਲੀ ਹੋ ਗਏ, ਛੱਡਤਾ ਵੀ ਮੈਂ ਪਹਿਲਾਂ ਹੀ ਡਾਹਣਾ ਹੈ ਤਾਂ ਹੀ।
ਮੈਨੂੰ ਨਹੀਂ ਪਤਾ, ਮੇਰੇ ਤਾਂ ਭਰਿੰਡ ਲੜ ਗਈ, ਪਤਾ ਨਹੀਂ ਕਿੱਥੋਂ ਲੜੀ ਕਿੱਥੋਂ ਨਾ ਲੜੀ, ਇੱਥੇ ਲੜ ਗਈ।
ਕੋਈ ਨਹੀਂ, ਮਾੜਾ ਮੋਟਾ ਦਾ ਬਾਬੇ ਨੂੰ ਕਰਿਆ ਹਾਂ ਹਾਂ, ਚੱਕਰ ਆ ਗਏ।
ਬੇ ਮੇਰੀ ਗੱਲ ਸੁਣ, ਤੇਰੀ ਮਾਂ ਨੂੰ ਦੇਖ ਜਾ ਕੇ, ਉਹਨੂੰ ਚੱਕਰ ਆਈ ਜਾਂਦੇ ਨੇ। ਜੇ ਹਾਂ ਜਾ ਭੱਗ ਜਾ।
ਛੱਡਦਾ ਵੀ ਬੇਬੇ, ਉਹਨੂੰ ਕਿਹਾ ਤੀ ਵੀ ਤੂੰ ਕੁਛ ਕਰੇਂਗੀ, ਗੱਲ ਨਹੀਂ ਬਾਤ ਨਹੀਂ, ਮੈਨੂੰ ਜਾਣ ਦੇ ਮਾੜਾ।
ਬਾਬਾ
बीबा तुमको बोला दी बाबे को मराएगा, बाबे को मराएगा, वही काम हो गया।
ਤੂੰ ਲੰਘ ਜਾ, ਲੰਘ ਜਾ, ਜੇ ਤੂੰ ਨਾ ਗਿਆ ਮੈਂ ਮਰ ਜੂ, ਤੇਰੀ ਕੱਟ ਜੀ ਤੇਰੀ ਰਾਂਦ ਇਹ ਜਿਹਦੀ।
ਨਹੀਂ ਬੇਬੇ,
ਹਾਂ ਹਾਂ ਵੇ ਹੁਣ ਤਾਂ ਠੀਕ ਆ ਵੇ, ਚੱਕਰ ਜਾ ਆ ਗਿਆ ਸੀ, ਮੈਂ ਤਾਂ ਡਿੱਗ ਪਈ ਵਿਹੜੇ 'ਚ, ਫਰੀਦੋ ਵਿਚਾਰੀ ਖੜੀ ਕਰਕੇ ਪਾ ਕੇ ਗਈ ਐ।
ਕਿਵੇਂ ਆ ਹੁਣ, ਕਿਵੇਂ ਆ? ਅੱਛਾ, ਉਹਨੂੰ ਕਿੱਥੋਂ ਪਤਾ ਲੱਗਿਆ ਫਿਰ?
ਹਾਏ ਵੇ ਉਹ ਲੰਘਦੀ ਜਾਂਦੀ ਸੀ ਕਿਤੇ, ਤੈਨੂੰ ਪਤਾ ਹੀ ਆ, ਉਹ ਤਾਂ ਉਹਦਾ ਤਾਂ ਤੋਰੇ ਫੇਰੇ ਵਾਲੀ ਕੰਮ ਐ, ਬਾੜੇ ਬੂੜੇ 'ਚ ਜਾਂਦੀ ਸੀ ਕਿਤੇ।
ਅੱਛਾ ਲੈ, ਹੁਣ ਜਿਹੜੇ ਤੈਨੂੰ ਗੱਲ ਦੱਸੂਗਾ ਨਾ, ਤੇਰੇ ਚੱਕਰ ਕਿਧਰ ਹੀ ਭੱਜ ਜਾਣਗੇ ਉਹਦੇ ਨਾਲ।
ਹੂੰ। ਹਾਂ।
ਉਹ ਬਾਬੇ ਉਰੀ ਫਿਰਦੇ ਤੇ ਆਪਣੇ ਪਿੰਡ 'ਚ, ਅਸੀਂ ਫੈਂਟੇ ਫੜ ਕੇ ਉਹ।
ਫੇਰ ਤੂੰ ਕੁੱਟਿਆ?
ਹਾਂ।
ਉਹ ਫੇਰ
ਉਹਦਾ ਹੋਰ ਨਾ ਵੀ ਠੱਗੀ ਮਾਰ ਗਏ ਉਰੇ।
ਕਿਹਦੇ ਨਾਲ?
ਆ ਦੇਖ ਰਾਤ ਚਾਚੀ ਨਾਲ ਇੱਧਰ।
ਉਹ ਫੇਰ ਹੁਣ ਆਪਣੇ ਪੈਸੇ?
ਪੈਸੇ ਦਾ ਮੈਨੂੰ ਪਤਾ ਨਹੀਂ, ਪਰ ਅਸੀਂ ਕੇਰਾ ਉਹਦਾ ਲਫੇੜੇ ਲਫੇੜੇ ਲਾ ਕੇ ਤੋਰਤੇ, ਉਹ ਭੱਜ ਗਏ ਸਾਲੇ।
ਫਿਰ ਆ ਗਏ?
ਹਾਂ, ਭੱਜ ਗਏ। ਹੈ ਆਪਣੇ ਪਿੰਡ 'ਚ ਨੇ, ਮੈਂ ਤੈਨੂੰ ਕਿਹਾ ਸੀ ਬੇਬੇ, ਆਪਣੇ ਪਿੰਡ 'ਚ ਨੇ, ਕਿਤੇ ਨਹੀਂ ਗਏ।
ਹਾਂ, ਕਿਹੜੇ ਕੀ?
ਉਹੀ ਜਿਹੜੇ ਪਹਿਲਾਂ ਘਰੇ ਆਏ ਤੇ, ਹੋਰ ਕਿਹੜੇ ਤੇ?
ਅੱਛਾ, ਦੋ ਤੇ ਕਿ ਤਿੰਨ?
ਹੁਣ ਤਾਂ ਦੋ ਤੇ।
ਅੱਛਾ, ਦੋ ਤੇ।
ਹਾਂ।
ਠੀਕ ਹੈ, ਠੀਕ ਹੈ, ਦੋ ਤੇ। ਅੱਛਾ। ਮੈਂ ਮਰ ਗਈ।
ਹਾਂ ਹਾਂ।
ਫੇਰ ਫੜੇ ਨੀ ਤੁਸੀਂ ਨੇ? ਫੜ ਕੇ ਥਾਣੇ 'ਚ ਫੜਾ ਦਿੰਦੇ।
ਬੇਬੇ ਫੜ ਤਾਂ ਲਏ, ਉਹ ਫੜ ਤਾਂ ਲਏ ਤੇ ਭੱਜ ਕੇ ਛੁਡਾ ਕੇ।
ਭੱਜ ਗਏ?
ਹਾਂ,
ਅੱਛਾ।
ਹੁਣ ਬੰਦੇ ਇਕੱਠੇ ਕਰਾਂਗੇ ਨਾਲੇ।
ਹਾਂ,
ਬੰਦੇ ਇਕੱਠੇ ਕਰਕੇ ਨਾ ਫਿਰ ਸਾਰੇ ਪਿੰਡ 'ਚ ਫਿਰਾਂਗੇ, ਪਤਾ ਲੱਗ ਜੂ ਕਿਹਦੇ ਘਰੇ ਰਹਿੰਦੇ ਨੇ, ਕੌਣ ਕਿਹਦੇ ਕੋਲੇ ਗਏ ਨੇ, ਨਾਲੇ ਸਾਰਾ ਕੁਝ ਦੱਸਣਗੇ ਫਿਰ।
ਹਾਂ, ਕੌਣ ਉਹਨਾਂ ਦੀ ਸਪੋਰਟ ਕਰਦਾ ਹੈ?
ਹਾਂ ਵੀ ਆਹ ਹਾਂ ਵੀ ਕੌਣ ਉਹਨੂੰ ਦਿੰਦਾ ਆਪਣਾ ਕੀ ਕਹਿ ਕਰਦੇ ਨੇ, ਰਹਿਸ ਦਿੰਦਾ ਕਿਹੜਾ ਉਹਨਾਂ ਨੂੰ।
ਹਾਂ ਹਾਂ, ਜਿਹੜਾ ਮੁਰਗੀਆਂ ਫਸਾਉਂਦਾ ਹੈ।
ਹਾਂ ਹਾਂ, ਹਾਂ, ਚੱਲ ਕੋਈ ਨਹੀਂ ਬੇਬੇ, ਡਾਕਟਰ ਦਾ ਮਿਲਿਆ ਨਾਲੇ ਤੂੰ ਕਰ ਲੈ ਆਰਾਮਦਾਰੀ।
ਹਾਂ, ਫਸਾ ਫਸਾ ਮੁਰਗੀਆਂ ਬਾਬਿਆਂ ਨੂੰ ਫੜਾਉਂਦਾ ਹੈ। ਹਾਂ, ਠੀਕ ਹੈ, ਠੀਕ ਹੈ।
ਉਹਨੂੰ ਮੈਂ ਕਹਿ ਤਾ ਉੱਥੇ ਲਵੇ ਗੁਆਂਢੀ ਨੂੰ ਵੀ ਜਦੋਂ ਡਾਕਟਰ ਆ ਗਿਆ ਸਾਡੇ ਘਰੇ ਭੇਜ ਦੇ ਉਹਨੂੰ।
ਚੰਗਾ ਚੰਗਾ, ਕਰ
ਹਾਂ, ਕਰ ਲੈ ਆਰਾਮਦਾਰੀ। ਚੱਲ ਮੈਂ ਜਾਇਆ ਮਾੜਾ ਪਿਸ਼ਾਬ ਕਰਿਆ ਮੈਂ।
ਸੀਪੋ ਬਹੂ, ਕਿਤੇ ਆ ਵੱਡਾ ਬਾਬਾ ਤਾਂ ਇੱਥੇ ਆ ਗਿਆ। ਕੀ ਬਣੂਗਾ ਜੇ ਫਸ ਗਿਆ ਹੈਂ? ਪਤਾ ਨਹੀਂ ਕੀ ਕੀ ਗੱਲਾਂ ਕੱਢਣਗੇ ਹੁਣ, ਕੀ ਕੀ ਗੱਲਾਂ ਨਿਕਲਣਗੀਆਂ ਜੇ ਫੜ ਲਏ ਉਹ। ਕਿਤੇ ਪ੍ਰੀਤੋ ਦਾ ਨਾਂ ਨਾ ਵਿੱਚ ਆ ਜੇ, ਵਿਚਾਰੀ ਉਹ ਤਾਂ ਲੋਕਾਂ ਦੇ ਭਲੇ ਕਰਦੀ ਫਿਰਦੀ ਹੈ।
ਚੁੱਕਾ ਸਾਰਾ ਟੁੱਟ ਜਾਂਦਾ ਧੁੱਪ 'ਚ ਆਏ ਨਹੀਂ।
ਕਿਉਂ ਚਾਚੀ, ਕੀ ਬਣਿਆ ਫਿਰ? ਕਿੰਨੇ ਕ ਲੈ ਕੇ ਚੱਕ ਕੇ ਹੋਰ ਸਮਾਨ ਆ?
ਨਾ ਮੱਗਰਾ, ਇੱਧਰ ਸੌਂ ਜੀ ਚਾਚਾ।
ਅੱਛਾ।
ਮੱਗਰਾ, ਸਾਡੇ ਤਾਂ ਕੱਲੀ ਸਾਈਕਲ ਹੀ ਸਾਈਕਲ ਹੀ ਗਈ ਆ।
ਹਾਂ, ਅੱਛਾ। ਨਾ ਚਾਚੀ, ਝੂਠ ਬੋਲਦੀ ਆ ਪੱਕਾ ਤੂੰ।
ਨਾ ਨਾ, ਮੈਂ ਦੇਖ ਲਿਆ ਸਾਰਾ ਕੁਛ।
ਹੈ ਹੈ ਨਹੀਂ ਉਹ ਚੱਕਿਆ ਨਹੀਂ ਸਮਾਨ?
ਨਾ ਦੇਖ ਲਿਆ। ਹਾਂ, ਨਾ ਕੁਛ ਨਹੀਂ ਚੱਕਿਆ, ਸਾਡੇ ਸਮਾਨ ਨਹੀਂ ਦੀ, ਸਾਡੇ ਕਿਹੜਾ ਇੰਨਾ ਸਮਾਨ ਹੈਗਾ। ਨਾ ਪੁੱਛ ਲਿਆ, ਪੁੱਛ ਲਿਆ, ਸਾਡਾ ਤਾਂ ਸਾਰਾ ਠੀਕ ਠਾਕ ਆ।
ਨਾ ਤੇਰੀ ਨੂੰਹ ਨੂੰ ਪੁੱਛ ਲੈਂਦੀ ਚਾਚੀ। ਹੈਂ
ਮੈਂ ਤਾਂ ਭਾਈ ਕੱਪੜੇ ਕੁੱਪੜੇ ਸਾਰੇ, ਹੋਰ ਤਾਂ ਕੀ ਹੈ, ਮੈਨੂੰ ਆਏ ਤੀ ਮਹਾ ਸੂਟ ਪਏ ਨੇ ਮਹਿੰਗੇ ਤੋਂ ਮਹਿੰਗੇ, ਤੈਨੂੰ ਪਤਾ ਨਾ ਤਾਂ ਦੇਖ ਮੈਂ ਕੱਪੜਾ ਮਾੜਾ ਪਾਵਾਂ, ਨਾ ਮੇਰੀ ਨੂੰਹ ਦੇ ਕੱਪੜੇ ਸੋਹਣੇ ਲਿਆ ਕੇ ਦਿੰਦੀ ਹੈਗੀ।
ਹੂੰ ਹੂੰ ਹੂੰ
ਮੈਂ ਤਾਂ ਆਏ ਤੀ ਮੈਂ ਹਾਲੇ ਪੰਜ ਸੱਤ ਸੂਟ ਲਿਆ ਕੇ ਰੱਖੇ ਤੇ ਮੈਂ ਕਿਹਾ ਕਿਤੇ ਉਹਨੂੰ ਨਾ ਹੱਥ ਤਬਾਹ ਗਿਆ ਹੋਵੇ ਨਾ, ਮੈਂ 10-20 ਹਜ਼ਾਰ ਰੁਪਏ ਨੂੰ ਸੂਟਾਂ ਨੂੰ ਕਰ ਗਿਆ ਹੁਣ। ਨਾ ਠੀਕ ਹੈ, ਸਾਡਾ ਤਾਂ ਕੁਛ ਨਹੀਂ ਚੱਕਿਆ ਗਿਆ, ਕੱਲੀ ਸਾਈਕਲ ਹੀ ਆ ਭਾਈ, ਲੈ ਗਏ ਲੈ ਗਏ। ਹੁਣ ਦੇਖੀਏ ਊਂ ਪਰ ਗੌਰ ਰੱਖਣੀ ਪਊ ਮੱਗਰਾ ਉਹਨਾਂ ਦੀ ਕਿ ਦੁਬਾਰੇ ਨਾ ਆ ਜਾਣ ਕਿਤੇ ਉਹ।
ਆਉਣਗੇ ਦੁਬਾਰੇ ਵੀ ਉਹ ਨਿਗਾਹ ਵੀ ਕੱਢ ਕੇ ਸਾਰਾ ਕੁਛ, ਉਹਨਾਂ ਨੂੰ ਮੌਕਾ ਨਹੀਂ ਮਿਲਿਆ ਚੱਕਣ ਦਾ ਫਿਰ ਹੁਣ।
ਆਉਣਗੇ। ਕੋਈ ਨਾ ਮੱਗਰ, ਫਿਰ ਹੁਣ ਆਪਦਾ ਭਾਈ ਸਿਆਣੇ ਹੋ ਗਏ, ਜਿੰਦੇ ਕੁੰਡੇ ਲਾ ਕੇ ਰੱਖਿਆ ਕਰਾਂਗੇ।
ਹਾਂ ਲੈ ਐਂ ਕਰ ਚਾਚੀ ਫਿਰ, ਜੇ ਦੁਬਾਰੇ ਆ ਕੇ ਮੈਨੂੰ ਦੱਸੀ, ਇੱਥੇ ਹੀ ਪਾਣੀ ਪਿਆਵਾਂਗੇ ਸਾਲਿਆਂ ਨੂੰ।
ਹਾਂ ਮੱਗਰਾ, ਮੈਂ ਤਾਂ ਹੁਣ ਘਰੇ ਥੋੜੀ ਦੱਸਣ ਜਾਊਂਗੀ ਤੈਨੂੰ, ਆਇਆ ਵੀ ਮੈਂ ਤੁਹਾਡੇ ਘਰੇ ਦੱਸਣ ਵਗ ਜਾਊਂਗੀ, ਇੱਥੇ ਮੇਰੇ ਹੱਥ ਤਬਾਹ ਜਾਣਗੇ, ਜਿਹੜਾ ਕੁਛ ਰਹਿੰਦਾ ਮਾੜਾ ਮੋਟਾ ਲੈ ਜਾਣਗੇ ਰੱਖ
ਨਾ ਨਾ, ਐ ਨਹੀਂ, ਐ ਨਹੀਂ ਚਾਚੀ, ਐ ਨਹੀਂ, ਮੈਂ ਕਹਿਣਾ ਵੀ ਰੌਲਾ ਪਾ ਦੀ।
ਅੱਛਾ ਹਾਂ, ਰੌਲਾ ਮੈਂ ਪਾ ਦੂੰਗੀ, ਇਹ ਗੱਲ
ਹਾਂ, ਰੌਲਾ ਪਾ ਦੀ, ਫਿਰ ਮੈਂ ਜਾਣਾ ਮੇਰਾ ਕੰਮ ਜਾਣੇ।
ਨਾ। ਮੈਂ ਤਾਂ ਹੁਣ ਦੇਖ ਜੇ ਬਾਹਰ ਅੰਦਰ ਜਾਇਆ ਕਰੂੰਗੀ ਭਾਈ, ਬਹੂ ਨੂੰ ਕਿਹਾ ਕਰੂੰਗੀ ਅੰਦਰੋਂ ਜਿੰਦਾ ਲਾ ਲਾ।
ਠੀਕ ਆ?
ਇਹ ਤਾਂ ਗੱਲ ਹੈਗੀ ਆ।
ਹਾਂ, ਨਹੀਂ ਬਾਹਰੋਂ ਜਿੰਦਾ ਲਾਇਆ ਕਰੂੰਗੀ, ਨਹੀਂ ਬਹੁਤ ਅੰਦਰੋਂ ਜਿੰਦਾ ਲਵਾ ਦਿਆ ਕਰੂੰਗੀ। ਨਹੀਂ ਭਾਈ, ਅਸੀਂ ਤਾਂ ਘਰ ਸੁੰਨਾ ਛੱਡਦੇ ਨਹੀਂ ਹੈਗੇ।
ਹਾਂ, ਮੈਂ ਤਾਂ ਤੈਨੂੰ ਇਹੀ ਕਹਿਣ ਲੱਗਿਆ ਸੀ, ਦੇਖ ਭਾਈ ਬਹੂ ਤਾਂ ਹੁਣ ਵੀ ਤੂੰ ਕੱਲੀ ਛੱਡ ਗਈ ਸੀ, ਉਹ ਤਾਂ ਦੇਖ ਲਾ ਵੀ ਬਾੜੇ ਚੋਂ ਘਰੇ ਲਈ ਉਹਨਾਂ ਨੂੰ।
ਹੋਰ ਵੇ ਬੌਲੀ ਆ ਤਾਂ, ਬੌਲੀ ਆ ਤਾਂ, ਜਮੀ ਬੌਲੀ ਆ ਸਾਡੀ ਤਾਂ ਬਹੂ। ਤੇਰੀ ਤਾਂ ਮਾਂ ਬਥੇਰੀ ਚਲਾਕ ਤੀ, ਤੁਸੀਂ ਨੇ ਬੜਾ ਹੱਥ ਤਬਾਏ।
ਨਾ, ਨਾ ਗੱਲਾਂ ਛੇੜ ਚਾਚੀ, ਨਾ ਗੱਲਾਂ ਛੇੜ, ਨਾ ਗੱਲਾਂ ਛੇੜ।
ਹਾਂ, ਉਹ ਤੇਰੀ ਭਾਈ ਕਹਿੰਦੇ ਨਹੀਂ ਹੁੰਦੇ, ਜਿਹੜਾ ਰੱਬ ਕਣੀ ਮੂੰਹ ਕਰਕੇ ਥੁੱਕਦਾ ਹੁੰਦਾ ਨਾ, ਉੱਤੇ ਹੀ ਡਿੱਗਦਾ ਹੁੰਦਾਗਾ। ਤੇਰੀ ਮਾਂ ਵੀ ਮਾੜਾ ਜਿਹਾ ਉੱਚਾ ਥੁੱਕਦੀ ਸੀਗੀ, ਜਿਆਦੇ ਵਧੀਆ ਬਣ ਗਈ ਹੁੰਦਾ ਉਹਦੇ ਨਾਲ।
ਚਾਚੀ ਹੁਣ ਆਇਆ ਤੂੰ ਕਾਹ ਤੋਂ ਉਹ ਕਰਦੀ ਆ? ਇਹ ਕੀ ਪਤਾ ਕਿਹਦੇ ਨਾਲ ਬਣ ਜੇ, ਕੀ ਪਤਾ ਸੋਡਾ ਨਿਗਾ ਨੰਬਰ ਲੱਗ ਰਿਹਾ ਹੋਵੇ।
ਹਾਂ ਨਾ ਲੈ, ਸਾਡਾ ਨੰਬਰ ਕਿ ਲਿਖਿਆ ਕੇ ਆਇਆ ਤੂੰ ਉੱਥੇ? ਕੀ ਗੱਲ ਆ?
ਹੋਰ ਹੁਣ ਕੀ ਪਤਾ ਹੁੰਦਾ। ਇਹ ਨਾ ਇਹ ਕਦੇ ਵਾਸਤੇ ਨਾ ਐ ਮਾਣ ਨਹੀਂ ਕਰਿਆ ਕਰਦੇ ਵੀ ਉਹ ਮਾੜਾ ਮੈਂ ਚੰਗਾ।
ਹਾਂ, ਸਾਡਾ ਤਾਂ ਭਾਈ
ਰੱਬ ਦਾ ਕੋਈ ਪਤਾ ਨਹੀਂ ਕਿੱਧਰ ਆ ਜੇ। ਇਹ ਤਾਂ ਕਹਿੰਦੇ ਵੀ ਜਦੋਂ ਦਿੰਦਾ ਛੱਪੜ ਫਾੜ ਕੇ ਦਿੰਦਾ, ਜਦੋਂ ਖੋਂਦਾ ਲਫੇੜਾ ਮਾਰ ਕੇ ਖੋਂਦਾ ਫਿਰ, ਜਿਵੇਂ ਸਾਤੋਂ ਖੋਇਆ।
ਉਹ ਤਾਂ ਪਤਾ ਨਹੀਂ। ਹਾਂ, ਇਹ ਵੀ ਗੱਲ ਸਹੀ ਹੈ, ਗੱਲ ਸਹੀ ਆ ਭਾਈ। ਤੇਰੀ ਮਾਂ ਵਿਆਜ ਨੂੰ ਉੱਪਰ ਵਿਆਜ ਲਾਉਂਦੀ, ਤੇਰੀ ਮਾਂ ਨੇ ਬਹੁਤ ਲੋਕਾਂ ਦਾ ਮਾਸ ਖਾਧਾ, ਬਾਹਲਾ ਖਾਧਾ ਮਾਸ।
ਆਹ ਤਾਂ ਚਾਚੀ ਦੁਸ਼ਮਣ ਧਰਦੀਆਂ ਤੂੰ ਹੁਣ।
ਨਾ ਨਾ, ਮੈਨੂੰ
ਨਾ ਨਾ, ਤੂੰ ਚਾਚੀ ਐ ਦੱਸ ਤੇ ਤੂੰ ਕਿੱਦੇ ਵਿਆਜ ਤੇ ਪੈਸੇ ਲਏ ਵੀ ਮੇਰੀ ਮਾਂ ਤੋਂ, ਜਿਹੜਾ ਤੂੰ ਆਹ ਗੱਲ ਕਹਿਣੀ ਆ ਉਹਨੂੰ ਬਦਨਾਮ ਕਰਦੀ ਆ ਜਿਹੜਾ ਤੂੰ।
ਬੇ ਮੈਂ ਕਿਹਾ ਬੇ ਮੈਂ ਮੰਨਦਾ ਨਹੀਂ ਹੈਗਾ ਬੇ। ਸਾਡੇ ਆ ਜਿਹੜੀ ਕੰਮ ਕਰਦੀ ਆ ਵਿਚਾਰੀ ਨਾ, ਉਹ ਕੇਰਾ ਕਹਿਣ ਲੱਗੀ, ਕਹਿੰਦੀ ਚਾਚੀ ਅਸੀਂ ਨੇ ਵਿਆਹ ਜਾਣਾਗਾ, ਵੀ ਜੇ 10,000 ਰੁਪਏ ਕਿਸੇ ਤੋਂ ਦਵਾ ਦੇ ਮੈਨੂੰ।
ਹੂੰ ਹਾਂ,
ਮੈਂ ਕਿਹਾ ਦੇਖ ਮੇਰੇ ਕੋਲ ਤਾਂ ਹੈ ਨਹੀਂ ਭਾਈ, ਮੈਂ ਚੱਲ ਪੁੱਛ ਲੈਂਦੀ। ਉਹ ਕਹਿੰਦੀ ਸੀਬੋ ਦਿੰਦੀ ਆ ਵਿਆਜ ਤੇ ਪੈਸੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪੁੱਛਿਆ ਹੁੰਦੀ ਆ। ਮੈਂ ਪੁੱਛਿਆ, ਕਹਿੰਦੀ ਭੈਣੇ ਵਿਆਜ ਲੱਗੂਗਾ, ਲੋਕ ਤਾਂ ਕੋਈ ਡੂਢ ਦਾ ਲਾਉਂਦਾ, ਕੋਈ ਦੋ ਦਾ ਲਾਉਂਦਾ, ਤੇਰੀ ਮਾਂ ਦਾ ਤਾਂ ਇਕੱਠੀ 3 ਰੁਪਈਆਂ ਦਾ ਵਿਆਜ ਲਾਇਆ ਸੀਗਾ। ਉਹ ਹਾਂ, ਦਾੜੀ 'ਚ ਕੀ ਖੁਰਚ ਦਾਂਗਾ।
ਨਾ ਨਾ, ਚੰਗਾ ਚਾਚੀ ਯਾਰ ਤੂੰ ਚੰਗਾ ਚਾਚੀ, ਚੰਗਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ।
ਦੇਖ ਲਾ ਉਹ ਕਿੱਡੀ ਹਰਾਮਣਾ ਚਾਚੀ, ਦੇਖ ਲਾ ਕਿਵੇਂ ਦੁਸ਼ਮਣ ਧਰ ਰਹੀ ਆ ਹੁਣ।
ਹਾਂ, ਆਈਂ ਨਿਕਲਦੇ ਹੁੰਦੇ ਨੇ ਪੈਸੇ ਹੈਂ। ਦੇਖ ਲੈ, ਸਾਡੀ ਤਾਂ ਕਮਲੀ ਹੈਗੀ ਤੇ ਹੈਗੀ, ਤੇ ਤੇਰੀ ਮਾਂ ਤਾਂ ਬਥੇਰੀ ਚਲਾਕ ਸੀਗੀ। ਚੱਲ ਮੈਨੂੰ ਕੀ ਲੈਣਾ, ਬਣਨ ਦੇ ਜਿਹੜਾ ਕੁਛ ਬਣਨਾ, ਵਧੀਆ। ਮੁੜ ਕੇ ਤਾਂ ਨਹੀਂ ਆਇਆ, ਟੱਪ ਗਿਆ।